और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए।
ਹਾਂਜੀ, ਜੇਕਰ ਤੁਸੀਂ ਪਹਿਲੀ ਵਾਰ ਮੇਰੇ ਚੈਨਲ ਉੱਪਰ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਇਸ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ।
ਕੀ ਹੋਇਆ? ਹੈਂ? ਕੀ ਹੋਇਆ? ਕੀ ਹੋਇਆ? ਕੀ ਹੋਇਆ?
ਕੁਝ ਨਹੀਂ।
ਰੋਣੀ ਕਾਹਤੋਂ ਫੇ?
ਕੁਝ ਨਹੀਂ ਹੋਇਆ।
ਹੈਂ?
ਕੁਛ ਨਹੀਂ ਹੋਇਆ।
ਉਹ ਗਿੱਟਲਾ ਜਿਹਾ, ਇਹਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਕੋਈ ਡੱਕਾ ਟੈਨਸ਼ਨ ਨਹੀਂ ਇਹਨੂੰ। ਸਿਰਫ ਇਹ ਹੈ ਵੀ ਇਹਦੀ ਮੇਡ ਹੈ ਨਹੀਂ ਗੀ ਤੇ ਇਹਨੂੰ ਕੰਮ ਕਰਨਾ ਪੈ ਰਿਹਾ ਹੈਗਾ, ਹੋਰ ਕੋਈ ਦਿੱਕਤ ਨਹੀਂ ਇਹਨੂੰ, ਖੇਖਣ ਕਰਦੀ ਆ।
ਕੀ ਹੋਇਆ? ਇਹ ਕਦੋਂ ਰੋਣ ਡਈ?
ਕੁਛ ਨਹੀਂ।
ਪਤਾ ਨਹੀਂ।
ਹੈਂ?
ਪਤਾ ਨਹੀਂ, ਮੈਨੂੰ ਕੀ ਪਤਾ।
ਕਿਹਾ ਤੂੰ ਕੁਛ? ਕੀ ਹੋ ਗਿਆ?
ਨਹੀਂ ਆਈ।
ਲੈ ਦੱਸ, ਐਡੀ ਭੋਲੀ ਹੈ ਇਹ ਵੀ ਜਵਾਕ ਦੇ ਕਹਿਣ ਤੇ ਰੋਣ ਲੱਗ ਗਈ, ਹੱਦ ਹੈ। ਬਾਕੀ ਐ ਵੀ ਖੇਖਣ ਕਰਦੀ ਕਿਉਂਕਿ ਇਹਦੀ ਸੱਸ ਹੈ ਨਹੀਂ ਤੇ ਇਹਦੇ 100 ਘੜਾ ਪਾਣੀ ਦਾ ਪੈ ਗਿਆ ਸਿਰ 'ਚ ਵੀ ਹੁਣ ਮੈਨੂੰ ਕੰਮ ਕਰਨਾ ਪਊਗਾ। ਇਹ ਤਾਂ ਦੁਖੀ ਆ, ਹੋਰ ਕੋਈ ਟੈਨਸ਼ਨ ਨਹੀਂ ਇਹਨੂੰ।
ਕੀ ਹੋਇਆ? ਯਾਦ ਆਉਂਦੀ ਕਿਸੇ ਦੀ? ਮੰਮੀ ਕੋ ਜਾਣਾ? ਹੈਂ? ਕੀ ਹੋਇਆ? ਚੱਲ ਚੁੱਪ ਹੋ ਜਾ। ਕੀ ਹੋਇਆ? ਹੈਂ? ਕੀ ਹੋਇਆ?
ਹਾਏ ਓਏ, ਆ ਨਾਗਰਾਜ ਦੀਆਂ ਹਰਕਤਾਂ ਦੇਖ ਦੋ, ਆਦੀ ਕੁੜੀ ਨੂੰ ਕੈਮਰਾ ਫੜਾ ਕੇ ਆਇਆ ਵੀ ਮੈਂ ਸਾਹਮਣੇ ਚੁੱਪ ਕਰਾਉਣਾ ਤੇ ਵੀਡੀਓ ਬਣਾ, ਹੱਦ ਹੋ ਗਈ ਯਾਰ। ਇਹ ਰੋਣੇ ਨੂੰ ਵੀ ਕੈਪਚਰ ਕਰਦੇ ਆ ਹਨਾ, ਉਹਨੂੰ ਵੀ ਕੰਟੈਂਟ ਹੀ ਮੰਨਦੇ ਆ ਇਹ।
ਕਿਹਨੇ ਕਿਹਾ? ਕੁਛ ਕਿਹਾ?
ਮੈਂ ਤਾਂ ਕੁਛ ਕਿਹਾ ਨਹੀਂ।
ਤੁਸੀਂ ਤੰਗ ਤਾਂ ਨਹੀਂ ਕੀਤਾ? ਕੀ ਹੋਇਆ? ਚੱਲ ਉੱਠ, ਉੱਠ।
ਕੁਛ ਨਹੀਂ ਹੋਇਆ।
ਕੀ ਹੋਇਆ?
ਪਤਾ ਨਹੀਂ, ਮੈਨੂੰ ਕੀ ਪਤਾ।
ਰੋਂਦੀ ਕਾਹਤੋਂ?
ਪਤਾ ਨਹੀਂ, ਮੈਂ ਵੀ ਤਾਂ।
ਆਹ ਦੇਖ ਲਓ ਹਨਾ, ਸੁੱਡਲ ਜੀ ਕਿਵੇਂ ਢੀਠ ਹੋਈ ਬੈਠੀ ਹੈ। ਇਹ ਮੈਨੂੰ ਸਮਝ ਨਹੀਂ ਆਉਂਦੀ, ਬੰਦੇ ਨੂੰ ਕਚੀਚੀ ਨਹੀਂ ਚੜ੍ਹਦੀ ਤੇ ਦੋ ਮਾਰੇ ਧੌਣ ਚ ਤੇ ਤਾਂ ਆਪੇ ਫੁੜਕ ਫੁੜਕ ਬੋਲੂਗੀ।
Come on, baby.
ਤੂੰ ਭਰਾਵਾ ਆਹ ਵਾਰਮਰ ਜਿਹਾ ਲਾ ਦੇ, 24 ਡਿਗਰੀ ਟੈਂਪਰੇਚਰ ਹੋਇਆ ਪਿਆ, ਸਾਰੀ ਸਰਦੀ ਆਹ ਵਾਰਮਰ ਚ ਕੱਢਤੀ ਤੂੰ। ਕੋਈ ਆ ਲਾ ਕੇ ਨਹਾ ਲੈ ਭਰਾਵਾ, ਕੋਈ ਤੇਰੇ ਰੋਮ ਖੁੱਲ ਜਾਣਗੇ, ਕੋਈ ਮਾੜੀ ਮੋਟੀ ਸੁਰਤ ਅਕਲ ਆ ਜੂਗੀ ਤੈਨੂੰ ਵੀ।
बात तो सही है।
ਚੱਲ ਚੱਲ, ਮੂੰਹ ਧੋ ਗਿਆ, ਮੂੰਹ ਧੋਇਆ, ਐਵੇਂ ਕੋਈ ਆ ਗਿਆ ਕਹਿਣਾ ਪਤਾ ਨੀ ਕੀ ਗੱਲ ਹੋਈ ਹੈ ਰੋਣ ਦੀ ਜਿਹੜੀ।
ਗॉड, ਇੰਨੀ ਬੈਡ ਕਰ ਲਿਆ।
ਲੋਕਾਂ ਨੇ ਤਾਂ ਮੈਨੂੰ ਕਹਿਣਾ ਕਰਿਆ ਇਹਨੇ ਕੁੱਟਿਆ ਖਰੇ।
ਕੁਛ ਨਹੀਂ ਹੋਇਆ ਤੁਹਾਨੂੰ ਕਿਹਾ।
ਚੂਹਾ ਤਾਂ ਲਾ ਲਾ ਨੱਕ ਤੋਂ।
ਹਾਂ ਸਹੀ ਗੱਲ ਹੈ, ਮੂੰਹ ਧੋ ਲਾ ਉੱਠ ਕੇ, ਤੈਨੂੰ ਕਿਹੜਾ ਕਿਸੇ ਨੇ ਦੇਖਿਆ, ਤੇਰਾ ਕਿਹੜਾ ਵਲੌਗ ਬਣਿਆਗਾ। ਕਹਿਣੀ ਹੁੰਦੀ ਹੈ ਨਾ, ਇਹ ਆਪਣੇ ਇੰਡੀਆ ਦਾ ਸਭ ਤੋਂ ਵੱਡਾ ਅਨਹਾਈਜੀਨ ਕਪਲ ਹੈ। ਸੀਰੀਅਸਲੀ ਕਿੱਡੇ ਗੰਦੇ ਆ ਇਹ। ਫੇਰ ਆ ਕੇ ਲੋਕ ਕਹਿਣਗੇ ਤੁਸੀਂ ਕੀ ਲੈਣਾ ਉਹਨਾਂ ਦੀ ਲਾਈਫ ਹੈ, ਤੇ ਸੁੱਟ ਲਓ ਤੁਸੀਂ ਇਹਨਾਂ ਨੂੰ ਜਾ ਕੇ ਕਹਿ ਦਿਓ ਵੀ ਤੂੰ ਨਹਾ ਧੋ ਲਓ ਆਦੇ ਆਹ ਜਿਹੜੇ ਪਾਏ ਆ, ਸਾ ਮਹੀਨਾ ਮਹੀਨਾ ਹੋ ਗਿਆ, ਇਹ ਕੱਪੜੇ ਚੇਂਜ ਕਰ ਲਓ, ਕੋਈ ਮਾੜੀ ਮੋਟੀ ਸੁਰਤ ਆ ਜੇ।
ਤੋਬਾ ਤੋਬਾ ਤੋਬਾ।
ਠੰਡ ਲੱਗਦੀ ਜ਼ਿਆਦੇ?
ਨਹੀਂ ਕੁਛ ਹੋਇਆ।
ਪਰ ਤੈਨੂੰ ਮੂੰਹ ਕਿਉਂ ਬਣਾਇਆ ਵਾ?
ਫੋਨ ਆਇਆ ਸੀ ਕੋਈ, ਉਹਦੀ ਰੋਣ ਬਹਿ ਗਈ। ਕੀ ਹੋਇਆ? ਫੋਨ ਆਇਆ ਕਿਹਦਾ? ਕੀ ਗੱਲ ਹੋਈ?
ਨਹੀਂ ਕੁਛ ਹੋਇਆ, ਤੁਹਾਨੂੰ ਕਹੀ ਜਾਂਦੀ ਹਾਂ। ਸਹਿ ਕੁੜੀ ਤੇਰਾ ਪਾਪਾ।
ਫਸਟ ਨੰਬਰ ਤੇ ਤਾਂ ਜੇ ਆਈ ਹਨਾ ਵਾਈਫ ਰੋ ਰਹੀ ਹੋਵੇ ਤਾਂ ਬੰਦਾ ਉਹੀ ਨਹੀਂ ਕੈਮਰਾ ਕੱਢਦਾ ਹੈਗਾ ਹਨਾ। ਕੈਮਰਾ ਥੋੜਾ ਕੱਢੂਗਾ, ਉਹਨੂੰ ਬਿਠਾ ਕੇ ਪੁੱਛੂਗਾ ਵੀ ਤੈਨੂੰ ਪ੍ਰੋਬਲਮ ਕੀ ਹੈ। ਤੇ ਇਹਨੂੰ ਨਾਗਰਾਜ ਜੀ ਨੂੰ ਚਾਅ ਚੜਿਆ ਪਿਆ ਵੀ ਮੈਨੂੰ ਕੰਟੈਂਟ ਮਿਲ ਗਿਆ। ਜੇ ਹੁਣ ਤੂੰ ਇਹ ਚੀਜ਼ ਨੂੰ ਸਾਨੂੰ ਦਿਖਾਉਣਾ ਹੀ ਹੈ ਤੇ ਫਿਰ ਸਾਡੇ ਰਾਏ ਇਹ ਹੈ ਵੀ ਤੇ ਦੋ ਤਿੰਨ ਮਾਰਦੇ ਤਾਂ ਪਟਰ ਪਟਰ ਬੋਲੂਗੇ। ਕਿਉਂ ਖਿੱਚ ਚੜਾਈ ਜਾਂਦੇ ਹੋ ਤੁਸੀਂ?
ਬੜੀ ਡਿਸੈਂਸ।
ਕੁਛ ਨਹੀਂ ਹੋਇਆ, ਚਾਹ ਬਣਾ ਕੇ ਦੋ।
ਚਾਹ ਕਰਕੇ ਰੋਣ ਡਈ ਆ? ਲੈ ਲਓ, ਚਾਹ ਨਹੀਂ ਮਿਲੀ ਇਹਦੇ ਕਰਕੇ ਰੋਣ ਡਈ। ਸਮਾਈਲ ਕਰਦੇ ਹੁਣ, ਨਹੀਂ ਤਾਂ ਮੈਨੂੰ ਫਿਰ ਕਿਤੇ ਹੁੰਦਾ ਰਹਿਣਾ ਵੀ ਕੀ ਗੱਲ ਹੋਈ। ਹੱਸੀ।
ਚਾਹ ਬਣਾ ਦੋ, ਨਹੀਂ ਕੁਛ ਹੋਇਆ।
ਹਾਂ ਭਰਾਵਾ, ਹਾਏ ਮੂੰਹ ਨਾ ਕਰ, ਜਮਾ ਸੂਰੀ ਲੱਗਦੀ ਹੈਗੀ। ਬਾਕੀ ਲੱਗ ਗਿਆ ਪਤਾ, ਅੱਜ ਚਾਹ ਬਣਾਉਣੀ ਪੈ ਗਈ ਇਹਨੂੰ ਤੇ ਹਾਲੇ ਤੱਕ ਚਾਹ ਪੀਤੀ ਨਹੀਂ ਇਹਨੇ ਆਪਦੀ ਸੱਸ ਤੋਂ ਬਿਨਾਂ, ਤਾਂ ਰੋਈ ਜਾਂਦੀ ਹੈਗੀ ਡੰਗਰ ਜੀ। ਕਿੱਡੀਆਂ ਹਨਾ ਇਹ ਵਲੋਗਾਂ ਦੇ ਚੱਕਰ 'ਚ ਨਿਕੰਮੀਆਂ ਹੋਈਆਂ ਨੇ, ਇਹ ਨਪੁੱਤੀ ਚਾਹ ਵੀ ਨਹੀਂ ਬਣਾ ਕੇ ਪੀ ਸਕਦੀ, ਹੱਦ ਤਾਂ ਇਹ ਹੈ।
ਹੱਸਣਾ ਖੇਡਣਾ ਗਾਣਾ ਸੁਣ, ਮੈਂ ਗਾਣਾ ਲਿਖਿਆ ਇੱਕ ਨਵਾਂ। ਰੋਂਦੀ ਨੂੰ ਚੁੱਪ ਕਰਾਉਂਦਾ ਸੀ ਤੇਰਾ ਯਾਰ ਟੌਫੀਆਂ ਵਾਲਾ, ਜਿਹੜਾ ਰੋਜ਼ ਫੇਰੇ ਲਾਉਂਦਾ ਸੀ ਤੇਰਾ ਯਾਰ ਟੌਫੀਆਂ ਵਾਲਾ।
ਉਹ ਡੰਗਰਾ ਨਾਗਰਾਜ, ਪਲੀਜ਼ ਟਕਿਆ ਰਹਿ, ਕਿਉਂ ਕਪਤਾਨ ਵਰਗਿਆਂ ਦੀ ਰੋਟੀ ਮਾਰਦਾ ਹਨਾ? ਤੇਰੇ 'ਚ ਇੱਕੋ ਟੈਲੈਂਟ ਹੈ ਤੇ ਆਪਦਾ ਉਹ ਕੈਰੀ ਔਨ ਕਰ, ਜਨਾਨੀ ਦਿਖਾ ਤੇ ਪੈਸਾ ਬਣਾ। ਕਿੱਧਰ ਇੱਧਰ ਗਾਣੇ ਵਾਲੇ ਕੰਮਾਂ 'ਚ ਆ ਗਿਆ ਤੂੰ?
ਤੇਰੇ ਘਰ ਮੋਰ ਦੀ ਲੰਘਿਆਂ ਤੂੰ ਦਿੱਤਾ ਨੀ ਕਬਾੜ, ਮੈਂ ਵਾਜਾਂ ਮਾਰਦਾ ਰਹਿ ਗਿਆ, ਤੂੰ ਦਿੱਤਾ ਨੀ ਕਬਾੜ।
ਆਪਣੇ ਕੋਈ ਗਾਣਾ
ਨੀ ਤੇਰਾ ਯਾਰ ਕਬਾੜੀਆ ਨੀ ਤੇਰੇ ਪਿੰਡ ਵੱਲ ਦੀ ਆਇਆ।
ਤੈਨੂੰ ਦੇਖ ਕੇ ਸਾਨੂੰ ਵੀ ਇੱਕ ਗਾਣਾ ਜਿਹਾ ਯਾਦ ਆ ਗਿਆ ਹਨਾ। ਤੇਰੀ ਤਾਂ ਉਹ ਗੱਲ ਹੋ ਗਈ ਵੀ ਚੱਕ 20 ਦੇ ਐਪਲ ਕੁੜੇ, ਤੇਰੇ ਵਾਸਤੇ ਨਾਗਰਾਜ ਫਰਾਕਾਂ ਲਿਆਇਆ। ਕਮਲਿਆ, ਰੁੱਸੀ ਹੋਈ ਹੈ, ਤੈਨੂੰ ਪਤਾ ਤਾਂ ਹੈ ਵੀ ਇੱਕ ਫਰਾਕ ਤੇ ਮੰਨ ਜਾਂਦੀ ਹੈ, ਲਿਆ ਕੇ ਫਰਾਕ ਦੇ ਦੇ ਇਹਨੂੰ। ਪਹਿਲਾਂ ਵੀ ਤਾਂ ਇੱਕ ਫਰਾਕ ਦੇ ਕੇ ਪੱਟੀ ਸੀ ਤੇ 20 20 ਦੇ ਐਪਲ ਰੋਜ਼।
ਜੀ ਲਓ ਜੀ, ਹੁਣ ਮੈਂ ਚੱਲਾਂ ਆ ਸੰਤਰੇ ਲੈਣ, ਪਤਾ ਕਰਨ ਜੇ ਦੇ ਦੇਣ ਤਾਂ, ਕਿਉਂਕਿ ਰਾਖੀ ਮੁੰਡਾ ਬੈਠਾ ਆ ਤੇ ਉਹ ਮਾਲਕ ਤੋਂ ਬਿਨਾਂ ਫਿਰ ਦਿੰਦਾ ਨਹੀਂ ਹੈਗਾ। ਦੇਖਦੇ ਆ ਕੀ ਕਰਦੇ ਆ। ਸੰਤਰਿਆਂ ਦੇ ਬਾਗ ਨੂੰ ਚੱਲਾਂ ਆ ਮੈਂ, ਸਾਡੇ ਲਾਗੇ ਹੀ ਆ ਸੰਤਰਿਆਂ ਦਾ ਬਾਗ। ਆਹ ਸਾਡੇ ਘਰ ਦੇ ਬਾਹਰ ਦੀ ਲੋਕੇਸ਼ਨ ਆ ਸਾਰੀ, ਬਾਹਰ ਸਾਰਾ ਹੀ। ਆਹੋ।
ਬਸ ਇੰਨੀ ਕੁ ਔਕਾਤ ਦੇ ਮਾਲਕ ਹੀ ਹੋ, ਬਾਗ 'ਚ ਨਾਲ ਬੈਠਿਆਂ ਨੂੰ ਕੋਈ ਕਿਲੋ ਸੰਤਰੇ ਨਹੀਂ ਦਿੰਦਾ ਤੁਹਾਨੂੰ। ਗੱਲਾਂ ਤੁਹਾਡੀਆਂ ਇਹ ਹੁੰਦੀਆਂ ਵਲੋਗਾਂ 'ਚ ਵੀ ਅਸੀਂ ਰੋਸਟਰਾਂ ਨੂੰ ਰੋਟੀ ਦਿੰਦੇ ਆ, ਰੋਸਟਰ ਸਾਡੇ ਸਿਰੋਂ ਰੋਟੀ ਖਾਂਦੇ ਆ, ਕਿਲੋ ਸੰਤਰੇ ਤੁਹਾਨੂੰ ਕੋਈ ਮੰਗੇ ਨਹੀਂ ਦਿੰਦਾ।
ਦੌਲਤ ਇਕੱਠਾ ਕਰ ਲਾ, ਜੋ ਮਰਜ਼ੀ ਕਰ ਲਾ, ਪਰ ਖਾਣੀਆਂ ਰੋਟੀਆਂ ਦੋ ਹੀ ਆ ਬੰਦੇ ਨੇ। ਇਹ ਤਾਂ ਐਵੇਂ ਮਨ ਦੇ ਲਾਲਚ ਆ। ਇੱਧਰ ਚਾਹ ਬਣਾ ਰਹੇ ਆ, ਸਬਰ ਆ ਬਸ, ਇੱਥੇ ਸੌਣਾ ਇਹਨਾਂ ਨੇ, ਸਬਰ ਆ। ਤੇ ਇਹ ਸਬਰ ਹਰ ਇੱਕ ਦੇ ਵਿੱਚ ਹੋਣਾ ਚਾਹੀਦਾ, ਚਾਹੇ ਲੱਖਾਂ ਕਰੋੜਾਂ ਰੁਪਈਆ ਆ ਜਾਵੇ। ਦੇਖੋ ਇਹਨਾਂ ਦੀ ਜ਼ਿੰਦਗੀ ਵਧੀਆ ਹੈ ਸਾਰਿਆਂ ਨਾਲੋਂ, ਸਭ ਕੁਝ ਇਹਨਾਂ ਘੈਂਟ ਚਾਹ ਬਣ ਰਹੀ ਆ ਤੇ
ਇਹਨੂੰ ਸਬਰ ਨਹੀਂ ਕਹਿੰਦੇ ਵੀਰੇ, ਉਹ ਅਗਲੇ ਆਪਦੀ ਮਿਹਨਤ ਦੀ ਕਮਾਈ ਕਰਦੇ ਆ ਹਨਾ। ਕਦੇ ਉਹਨਾਂ ਦੀਆਂ ਜਨਾਨੀਆਂ ਦੇਖੀਆਂ ਤੁਸੀਂ? ਹਜ਼ਾਰ ਹਜ਼ਾਰ ਰੁਪਏ ਪਿੱਛੇ ਜਨਾਨੀਆਂ ਨਚਾ ਦਿੰਦੇ ਹੋ ਆਪਦੀਆਂ। ਤੁਹਾਡੇ ਨਾਲੋਂ ਤਾਂ ਫਿਰ ਸ਼ੋਲੇ ਵਾਲੀ ਬਸੰਤੀ ਵਧੀਆ ਸੀਗੀ, ਘੱਟ ਤੋਂ ਘੱਟ ਉਹਨੂੰ ਇਹ ਤਾਂ ਕਹਿਤਾ ਸੀ ਵੀ ਇਹਨੂੰ ਗੁੰਡੋਂ ਕੇ ਸਾਹਮਣੇ ਮਤ ਨੱਚਣਾ। ਤੁਹਾਨੂੰ ਕੋਈ ਕਹਿ ਦੇ ਤੁਸੀਂ 1000 ਰੁਪਏ ਪਿੱਛੇ ਆਪਦੀ ਬਸੰਤੀ ਨਚਾ ਦਿੰਦੇ ਹੋ।
আমি যে তোমার।
ਪਾਣੀ ਅਸੀਂ ਟੱਪ ਕੇ ਜਾਵਾਂਗੇ ਹੁਣ, ਦੇਖਦੇ ਹਾਂ ਕੀ ਕਹਿੰਦੇ ਆ ਸੰਤਰੇ ਵਾਲੇ, ਦਿੰਦੇ ਕਿ ਨਹੀਂ ਦਿੰਦੇ ਸੰਤਰੇ ਸਾਨੂੰ। ਬਾਕੀ ਪਾਣੀ ਲੱਗ ਰਿਹਾ ਇਹਨਾਂ ਨੂੰ ਸੰਤਰਿਆਂ ਨੂੰ। ਲਓ ਜੀ, ਕਹਿੰਦੇ ਨਹੀਂ ਦੇਣੇ ਹੈਗੇ ਸੰਤਰੇ, ਤੜਾਈ ਨਹੀਂ ਉੱਥੇ ਕੀਤੀ ਹੈਗੀ।
ਲੈ ਦੱਸ, ਸਾਨੂੰ ਤਾਂ ਪਹਿਲਾਂ ਹੀ ਪਤਾ ਸੀ ਤੈਨੂੰ ਕੋਈ ਇੱਕ ਸੰਤਰਾ ਮੰਗਿਆ ਨਾ ਦੇਵੇ ਤੇ ਤੂੰ ਇਕੱਠੇ ਕਿਲੋ ਲੈਣ ਚੱਲਿਆ ਸੀ। ਤੇ ਜਿਹੜਾ ਤੂੰ ਆਹ ਮੂੰਹ ਤੋਂ ਜਵਾਬ ਲੈ ਕੇ ਆਇਆ ਨਾ, ਇਸ ਤੋਂ ਇੱਕ ਮਿੰਟ ਇਹ ਸੋਚ ਲਿਆ ਕਰੋ ਵੀ ਤੁਸੀਂ ਕਰ ਕੀ ਰਹੇ ਹੋ, ਹਨਾ। ਲੋਕ ਤੁਹਾਡੇ ਤੇ ਇੰਨੀ ਨਫ਼ਰਤ ਕਿਉਂ ਕਰਦੇ ਵੀ ਤੈਨੂੰ ਕਿਲੋ ਸੰਤਰੇ ਨਹੀਂ ਦਿੱਤੇ ਉਹਨਾਂ ਨੇ। ਪੋਜ਼ੀਟਿਵਲੀ ਸੋਚ ਲਿਆ ਕਰੋ, ਕੁਛ ਚੰਗਾ ਲੈ ਆਇਆ ਕਰੋ ਤਾਂ ਕਿ ਲੋਕ ਵੀ ਤੁਹਾਨੂੰ ਪਸੰਦ ਕਰਨ।
ਨਾਲ ਸੰਤਰੇ ਲੈ ਕੇ ਆਉਣਾ ਆ 100 ਕੁ ਰੁਪਏ ਦੇ, ਤੇ ਜਿੱਧਰ ਤੜਾਈ ਚੱਲ ਰਹੀ ਆ। ਤੇ ਹੁਣ ਦੇਖਦੇ ਆ, ਬਾਕੀ ਤੋੜਨ ਤਾਂ ਬੰਦਾ ਤੋੜ ਸਕਦਾ ਉੱਦਾਂ, ਪਰ ਇੱਦਾਂ ਚੰਗਾ ਨਹੀਂ ਲੱਗਦਾ ਹੈਗਾ, ਕਿਉਂਕਿ ਜਿਹੜਾ ਉੱਦਾਂ ਰਹਿਣਾ ਉੱਦਾਂ ਹੀ ਗੱਲਬਾਤ ਆ। ਇਸ ਕਰਕੇ ਆਪਾਂ ਹੁਣ ਮੁੱਲ ਲੈ ਆਹ ਕਹਿੰਦਾ ਨਹੀਂ ਦੇਣੇ।
ਮੈਨੂੰ ਇਹ ਲੱਗਦਾ ਵੀ ਤੇਰਾ ਐਕਸਪੀਰੀਅੰਸ ਪੁਰਾਣਾ ਹਨਾ, ਨਹੀਂ ਤਾਂ ਤੋੜ ਲੈਂਦਾ, ਗੁੱਝਾ ਤਾਂ ਨਹੀਂ ਰਹਿੰਦਾ ਸੀ। ਜਿਹੜੇ ਹਿਸਾਬ ਨਾਲ ਤੂੰ ਤੋੜਨ ਤੋਂ ਪਹਿਲਾਂ ਪੁੱਛ ਲੈਣਾ, ਮੈਨੂੰ ਲੱਗਦਾ ਤੈਨੂੰ ਜੂਸ ਪਿਆਇਆ ਇਹਨਾਂ ਨੇ ਪਹਿਲਾਂ ਇੱਥੇ।
ਬਾਕੀ ਮੰਮੀ ਹੁਣੀ ਚਲ ਗਏ ਆ ਜੀ, ਕਹਿੰਦੇ ਤੁਸੀਂ ਮੰਮੀ ਹੁਣਾਂ ਨੂੰ ਘੱਲਤਾ, ਤੁਹਾਡੇ ਤੋਂ ਸਾਂਭ ਨਹੀਂ ਹੋਇਆ, ਇੱਦਾਂ ਉੱਦਾਂ। ਕਿਉਂ ਘੱਲਿਆ ਦੱਸਿਓ?
ਤਾਜ਼ਾ ਦਹੀਂ ਮਿਲਦਾ ਉੱਥੇ।
ਹੋਰ
ਅਸੀਂ ਆਪ ਨਹੀਂ ਘੱਲਿਆ, ਆਪੇ ਦੀ ਨੇ ਸਾਨੂੰ ਕਿਹਾ ਸੀ ਕਿ ਇੱਥੇ ਛੱਡ ਜਾਓ। ਅਸੀਂ ਕਿਹੜਾ ਕੱਢੇ ਆ ਘਰੋਂ, ਅਸੀਂ ਕਿਹੜਾ ਉਹਨਾਂ ਨੂੰ ਕਿਹਾ ਸੀ ਜਾਓ।
ਤੂੰ ਜਾ ਰੇ।
ਇੱਥੇ ਇੱਦਾਂ ਨਾ ਫਿਰ ਜਿਹੜੇ ਨਿਆਣੇ ਆ, ਨਿਆਣੇ ਜਿਹੜੇ ਆ ਉਹ ਟਿਕਣ ਨਹੀਂ ਦਿੰਦੇ ਹੈਗੇ। ਤੇ
ਆ ਸਹੀ ਹੈ, ਆਪਦੀ ਚਾਹ ਤਾਂ ਇਹ ਤੋਂ ਬਣਾ ਕੇ ਨਹੀਂ ਪਿਆਈ ਗਈ ਤੇ ਸੱਸ ਦੀ ਸੇਵਾ ਇਹ ਕਿੱਥੋਂ ਕਰ ਦਿੰਦੀ। ਇਹ ਰੀਲਾਂ ਤੇ ਨੱਚਣ ਵਾਲੀ ਹੈਗੀ। ਉਹ ਵਿਚਾਰੀ ਅੱਕ ਕੇ ਆਪ ਹੀ ਬਾਗੀ, ਕਹਿੰਦੀ ਹੋਊਗੀ ਮੈਂ ਤਾਂ ਛੱਡ ਹੀ ਆਓ। ਜੇ ਤੁਸੀਂ ਐਡੇ ਚੰਗੇ ਸੀ ਤਾਂ ਹੁਣ ਤਾਂ ਬਿਲਕੁਲ ਹੀ ਨਹੀਂ ਜਾਣ ਦੇਣਾ ਸੀ ਉਹਨੂੰ ਵੀ ਨਹੀਂ ਲੋਕ ਸਾਨੂੰ ਕਹਿਣਗੇ ਹੁਣ ਨਹੀਂ ਜਾਣਾ ਹੈਗਾ।
ਜਿਹੜੇ
ਇਹ ਮੈਨੂੰ ਕੱਲੀ ਨੂੰ ਨੀ, ਮਾਤਾ ਨੂੰ ਵੀ ਕਹਿੰਦੀ ਸੁਰਖੀ ਬਿੰਦੀ ਲਾਈ ਆ, ਉਦਾਂ ਬਿਮਾਰ ਆ ਦੀਦਾ ਹੀ ਆ।
ਉਹ ਜਿਹੜੇ ਗਲਤ ਕਮੈਂਟ ਕਰਦੇ ਨਾ, ਉਹਨਾਂ ਨੇ ਕਰਨਾ ਹੀ ਆ।
ਉਹੀ ਮੈਨੂੰ ਕੱਲੀ ਨੂੰ ਨੀ, ਮਾਤਾ ਨੂੰ ਵੀ ਏਦਾਂ ਕਹਿਣ ਲੱਗ ਪੈਂਦੀ।
ਉਹਨਾਂ ਨੇ ਤਾਂ ਜਿਹੜਾ ਆਪਾਂ ਗੁਰੂ ਘਰ ਨਗਰ ਕੀਰਤਨ ਤੇ ਗਏ, ਉੱਥੇ ਵੀ ਲੋਕ ਉਹਨਾਂ ਨੇ ਗਲਤ ਕਰਤਾ, ਉਹ ਨਹੀਂ ਗਲਤ ਕਰਨਾ।
ਉਹੀ ਗੱਲ ਆ, ਇਸ ਕਰਕੇ ਜਵਾਬ ਦੇਣ ਦੀ ਲੋੜ ਹੀ ਨਹੀਂ ਸਾਨੂੰ।
ਤੁਹਾਨੂੰ ਤਾਂ ਬਸ ਇਕੱਲੇ ਉਹ ਵਧੀਆ ਲੱਗਦੇ ਜਿਹੜੇ ਤੁਹਾਨੂੰ ਕਮੈਂਟ ਕਰ ਦਿੰਦੇ ਆ, ਵਾਓ ਦੀਦੀ ਜੀਜੂ ਲੁਕਿੰਗ ਸੋ ਗੁੱਡ। ਪਤਾ ਨਹੀਂ ਤੁਸੀਂ ਉਗਲੇ ਜੇ ਉਹਨਾਂ ਨੂੰ ਕੀ ਵਧੀਆ ਲੱਗਦੇ ਹੋ, ਹਨਾ। ਜਿਹੜੇ ਲੋਕ ਤੁਹਾਨੂੰ ਤੁਹਾਡੀ ਸੱਚਾਈ ਦਿਖਾ ਦਿੰਦੇ ਆ ਵੀ ਤੁਸੀਂ ਨਹਾਤੇ ਨਹੀਂ ਭਾਈ, ਸਾਰੀ ਸਰਦੀ ਹੋ ਗਈ, ਤੁਸੀਂ ਇੱਕੋ ਹੀ ਰਿਪੀਟ 'ਚ ਕੱਪੜੇ ਪਾਈ ਜਾਂਦੇ ਹੋ, ਧੋ ਕੇ ਪਾ ਲਓ ਚਾਹੇ ਜੇ ਹੈ ਨਹੀਂ ਕੀਤਾ, ਹਨਾ, ਉਹ ਤੁਹਾਨੂੰ ਭੈੜੇ ਲੱਗਦੇ ਆ ਕਿਉਂਕਿ ਸੱਚੀਆਂ ਗੱਲਾਂ ਕਹਿੰਦੇ ਹੁੰਦੇ ਨੇ ਚੁੱਭਦੀਆਂ ਹੁੰਦੀਆਂ ਨੇ, ਤੁਹਾਡੀ ਉਹ ਗੱਲ ਆ।
ਲੈ ਆਓ ਉਹਨੂੰ ਛਿੱਲ ਵਧੀਆ ਲੱਗਦੀ।
ਕਰ ਅੰਦਰ ਪਈ ਆ, ਜੂਸ ਬਣਾ ਦੇਵਾਂ?
ਜੂਸ ਬਣਾ ਲਓ।
ਜੂਸ ਕੱਢ ਦਿੰਨਾ ਗਲਾਸ।
ਪਰ ਆਪ ਭਾਂਡੇ ਆਪੂ ਧੋਣੇ ਤੁਸੀਂ ਜੂਸ ਵਾਲੇ।
कौन है ये लोग? कहां से आते हैं ये?
ਪੀਣਾ ਕਿ ਨਹੀਂ?
ਪੀਣਾ ਵੇ ਆਪਣਾ ਕੰਮ ਆਪੂ ਕਰੋ, ਅਸੀਂ ਤਾਂ ਆਪਣਾ ਕੰਮ ਆਪੂ ਕਰੀਦਾ।
ਪੀਣਾ ਕਿੰਨੇ ਆ?
ਪੀਣਾ ਸਾਰਿਆਂ ਨੇ, ਤੁਸੀਂ ਵੀ ਤਾਂ ਪੀਣਾ ਹੀ ਆ।
ਮੈਂ ਤਾਂ ਨਹੀਂ ਪੀਣਾ।
ਆਹ ਹੁੰਦਾ ਜਨਾਨੀ ਦੇ ਸਿਰੋਂ ਪੈਸੇ ਕਮਾਉਣ ਦਾ ਨਤੀਜਾ, ਹਨਾ। ਜੇ ਕੋਈ ਮਾੜਾ ਮੋਟਾ ਬਾਹਰ ਕੰਮ ਕਰਦਾ ਹੁੰਦਾ ਨਾ ਤਾਂ ਤੇਰੀ ਘਰੇ ਪੁੱਗਤ ਹੁੰਦੀ, ਤਾਂ ਹੁਣ ਤੂੰ ਕਹਿ ਦਿੰਦਾ ਵੀ ਭਾਈ ਜੇ ਜੂਸ ਪੀਣਾ ਤਾਂ ਬਣਾ ਤੇ ਪੀ, ਹਨਾ। ਹੁਣ ਉਹਨੂੰ ਕਰੀ ਜਾਂਦੇ ਜੂਸ ਪੀਣਾ, ਜੂਸ ਬਣਾ ਕੇ ਦੇਵਾਂ, ਪਹਿਲਾਂ ਚਾਹ ਬਣਾ ਕੇ ਹਟਿਆ। ਜਨਾਨੀ ਤਾਂ ਤੂੰ ਬਣਿਆ ਬੈਠਾਂਗਾ। ਜਦੋਂ ਫਿਰ ਤੁਹਾਨੂੰ ਕੋਈ ਕਹਿ ਦਿੰਦਾ ਫਿਰ ਤੁਹਾਡੇ ਮਿਰਚਾਂ ਲੱਗਦੀਆਂ।
ਦੇਖ ਚਲਾ
ਇੱਕ ਗਲਾਸ ਹੀ ਬਣਾਉਣਾ, ਬਾਪੂ ਨੇ ਤਾਂ ਉਦਾਂ ਨਹੀਂ ਪੀਣਾ, ਰੇਸ਼ਾ ਪੀਣਾ ਤੁਸੀਂ?
ਤੁਸੀਂ ਪੀਣਾ ਨੀ? ਮੈਂ ਹੁਣ ਸਾਰੇ ਨਾਲ ਨਾਲ ਆਈ ਜਾਂਦੇ।
ਅੱਧਾ ਕੁ ਪੀ ਲਿਓ ਤੁਸੀਂ, ਕਿਹੜਾ ਧੋਣੀ ਆ ਮਸ਼ੀਨ? ਤੁਹਾਡਾ ਤਾਂ ਫ੍ਰੀ ਖਾਤੇ 'ਚ ਹੀ ਆ,
ਤੁਹਾਡਾ ਨੀ ਕੋਈ ਚੱਕਰ ਸਾਡੇ ਦੋਨਾਂ ਦਾ।
ਤੁਹਾਡਾ ਫ੍ਰੀ ਖਾਤੇ 'ਚ ਹੀ ਆਉਣਾ।
ਲੈ ਦੱਸ, ਉਹ ਬਜ਼ੁਰਗ ਦਾ ਫੈਸਲਾ ਵੀ ਆਪ ਹੀ ਕਰਤਾ। ਉਹਨੇ ਭਾਵੇਂ ਵਿਚਾਰੇ ਨੇ ਪੀਣਾ ਹੋਵੇ, ਉਹਨੂੰ ਕਹਿੰਦੇ ਤੂੰ ਕਿਹੜਾ ਧੋਣੀ ਵਾਲਾ ਦੇਤੀ ਸ਼ਾਬਾਸ਼ ਏ। ਤੁਹਾਡਾ ਤਾਂ ਐਂ ਵੀ ਨਹੀਂ ਪਤਾ ਭਰਾਵਾ, ਜੇ ਤੁਹਾਡੀ ਮੰਮੀ ਨਾ ਆਈ ਥੋੜ੍ਹੇ ਦਿਨ ਤਾਂ ਤੁਸੀਂ ਇਹਨੂੰ ਲਾ ਲਓ ਉਹਨਾਂ ਵਾਲੇ ਕੰਮਾਂ ਤੇ।
ਤੁਹਾਨੂੰ ਕੋਈ ਨਹੀਂ ਕੰਮ।
ਇਹ ਪਤਾ ਉੱਤੇ ਤੁਸੀਂ ਉੱਤੇ ਰੱਖ ਦੇਣੀ ਉਹ ਤੇ ਉਹ ਬਾਅਦ ਚ ਧੋਣੀ ਮੈਨੂੰ ਪੈਣੀ। ਮੈਂ ਥੱਕ ਹੋਈ ਆ ਹੁਣ, ਮੇਰੇ ਤੋਂ ਕੰਮ ਬਹੁਤ ਮੈਂ ਕੀਤਾ ਅੱਜ।
ਮੇਰਾ ਮਸ਼ੀਨ ਥਾਂ ਧੋਣ ਨੂੰ ਬੜਾ ਥੱਕ ਜਾਣਾ।
ਉਹ ਵੀ ਤਾਂ ਹੀ ਤਾਂ ਮੈਂ ਕਹਿੰਦੀ ਧੋ ਲਿਓ ਤਾਂ ਕਿੰਨਾ ਕਿਤੇ ਕੰਮ ਤੇ ਰਹਿਣ ਦੋ, ਆਪਾਂ ਇੱਦਾਂ ਖਾ ਲੈਣੀ, ਛੱਡੋ ਪਰ ਕਿਆ ਇਹਨੂੰ
ਖਾਈ ਜਾਓ, ਸਾਨੂੰ ਕੀ ਆ।
ਹਾਂ ਬਸ ਸਹੀ ਗੱਲ ਆ, ਉਹ ਵਿਚਾਰਾ ਬਜ਼ੁਰਗ ਕਿੰਨਾ ਸਹਿਮਿਆ ਬੈਠਾ ਹੁਣ। ਉਹਨੂੰ ਆਇਆ ਵੀ ਜੇ ਮੇਰੀ ਘਰ ਵਾਲੀ ਨਾ ਆਈ ਤਾਂ ਉਹਦੇ ਵਾਲਾ ਹਾਲ ਮੇਰਾ ਹੋਊਗਾ। ਉਹ ਇਹਨਾਂ ਦੀ ਗੱਲਾਂ ਸੁਣ ਸੁਣ ਕੇ ਡਰਿਆ ਬੈਠਾ ਹਨਾ। ਸਹੀ ਗੱਲ ਆ, ਰੋਟੀ ਨਾ ਬਣਾਈ ਫਿਰ ਚਕਲਾ ਵੇਲਣਾ ਨਹੀਂ ਧੋਣਾ ਪੈਣਾ, ਤਾਂ ਹੀ ਤੂੰ ਕੱਪੜੇ ਨਹੀਂ ਬਦਲਦੀ, ਅੱਜ ਪਤਾ ਲੱਗਿਆ ਮੈਨੂੰ, ਕਿਉਂਕਿ ਤੈਨੂੰ ਇਹ ਹੈ ਵੀ ਫਿਰ ਮੈਨੂੰ ਧੋਣੇ ਪੈਣਗੇ ਤੇ ਮਸ਼ੀਨ ਧੋਣੀ ਪਊਗੀ। ਡੰਗਰੇ, ਜੇ ਇੱਕ ਦਿਨ ਵਲੌਗ ਨਾ ਬਣਾਏਂਗੀ ਜਾਂ ਇੱਕ ਦਿਨ ਰੀਲਾਂ ਤੇ ਨਾ ਨੱਚੇਂਗੀ ਤਾਂ ਕੋਈ ਘਟ ਜਾਂਦਾ ਕੁਛ? ਕੁਛ ਘਟ ਚੱਲਿਆ ਤੇਰਾ? ਕੋਈ ਕੰਮ ਕਰ ਲੈ ਸੁੱਡਲੇ।
ਕੰਟਰੋਲ।
ਨਾ।
ਨਾ ਹੀ ਨਹੀਂ ਤਾਂ ਦੇਈਦੇ। ਵਿੱਚ ਵਿੱਚ ਸਹੀ ਪਾ, ਉਹੀ ਉਹਨੇ 2.5 ਕਿਲੋ ਦਿੱਤੇ ਆ ਤੇ 1.5 ਕਿਲੋ ਸਹੀ ਆ, ਕਿਲੋ ਖਰਾਬ ਦੂਜੇ ਪਾਏ ਹੋਣੇ ਆ, ਆਪਣੀ ਮਰਜ਼ੀ ਦੇ।
ਆਹ ਆਹ ਸੰਤਰਾ ਇੱਕ ਹੀ ਸਹੀ ਲੱਗਾ ਮੈਨੂੰ ਬਸ, ਇਹ ਹੁਣ ਮੈਂ ਖਾ ਜਾਣਾ।
ਚਲੋ ਕੋਈ ਗੱਲ ਨਹੀਂ।
ਐਨੀ ਮਹਿੰਗਾਈ ਹੈ, ਤੁਹਾਨੂੰ ਖੁਦ ਨੂੰ ਪਤਾ ਹੋਣਾ ਚਾਹੀਦਾ ਜਦੋਂ ਤੁਸੀਂ ਰੀਲਾਂ ਰੂਲਾਂ ਬਣਾਉਂਦੇ ਹੋ ਹਨਾ, ਜਿਹੜੇ ਹਿਸਾਬ ਨਾਲ ਤੁਸੀਂ ਆਪਦੀ ਚੋਇਸ ਰੱਖਦੇ ਹੋਵੋਗੇ ਪੈਸਿਆਂ ਦੀ, ਤੇ ਤੁਹਾਨੂੰ ਨਹੀਂ ਪਤਾ ਵੀ 100 ਰੁਪਏ 'ਚ ਵੀ ਤੂੰ ਹੁਣ ਚੋਇਸ ਪਾ ਲੇਗਾ ਫਰੂਟ 'ਚ। ਇਹ ਉਹ ਟਾਈਮ ਨਹੀਂ ਹੈਗਾ ਜਦੋਂ ਤੂੰ 20 ਰੁਪਏ ਦੇ ਉਹਨੂੰ ਸੇਬ ਖਵਾ ਆਉਂਦਾ ਹੁੰਦਾ ਸੀਗਾ। 2025 ਚੱਲੀ ਜਾਂਦਾ।
ਅਗਲੇ ਵਿਚਾਰੇ ਵੀ ਇੰਨੀ ਦੂਰੋਂ ਆਏ, ਰਾਤਾਂ ਰਹਿੰਦੇ ਆ।
ਲਿਆ ਦੋ ਕਰਦ।
ਦਿੱਤਾ ਸੀ ਜੱਸੂ ਨੂੰ।
ਆਹ ਦੇਖੋ।
ਨਾਲ ਮਿਲਾ ਤੇ ਜਦਾਈ ਨੇ ਵੀ ਖਾ ਲਿਆ, ਤਾਂ ਹੀ ਖਤਮ ਹੋ ਗਏ ਸੀ।
ਸੰਤਰੇ ਛਿੱਲ ਇਦਾਂ ਲਾਇਆ ਕਰੋ ਸਾਰੇ ਜਾਣੇ।
ਤੇ ਲੈ ਗਿੱਟਲਾ ਜਿਹਾ, ਜੇ ਤੇਰੇ ਹੈ ਨਹੀਂ ਚੁੱਭਦੇ ਆ, ਉਹ ਮਿਹਨਤ ਕਰਦੇ, ਤਾਂ ਤੂੰ ਉਹਨਾਂ ਨੂੰ ਆਈਡੀਆ ਦੇ ਆ ਵੀ ਜਨਾਨੀ ਦੇ ਸਿਰੋਂ ਪੈਸੇ ਕਮਾਓ ਤੇ ਜਮਾਂ ਹੀ ਕੰਮ ਕਰਨ ਦੀ ਲੋੜ ਨਹੀਂ ਹੈਗੀ। ਉਹਨਾਂ ਨੂੰ ਆਪਦਾ ਤਰੀਕਾ ਦੱਸਿਆ ਹੁੰਦਾ ਨਾ।
ਅੱਛਾ।
ਹਟਾ ਦੇ ਉਹਨਾਂ ਨੂੰ ਵੀ ਕੰਮ ਕਰਨੋਂ ਜੇ ਤੇਰੇ ਹੈ ਨਹੀਂ ਚੁੱਭਦੇ ਆ ਤਾਂ ਖੋਤਿਆ।
ਇੱਦਾਂ ਸੰਤਰਾ ਲੈ ਕੇ ਇਹਨੂੰ ਇਦਾਂ ਗੋਲ ਗੋਲ ਘੁਮਾ ਦਿਓ ਇਦਾਂ।
ਹਾਂਜੀ, ਸੰਤਰਾ ਜਿਹਨਾਂ ਨੂੰ ਨਹੀਂ ਪਤਾ ਕੱਟਣ ਦਾ, ਉਹ ਕੱਟ ਸਕਦੇ ਆ।
ਇਦਾਂ ਨਾ ਜਿਹੜਾ ਉੱਪਰ ਉਹ ਹੁੰਦਾ ਛਿੱਲੜ ਜਿਹਾ ਚਿੱਟਾ ਚਿੱਟਾ, ਉਹ ਵੀ ਲੱਥ ਜਾਂਦਾ ਔਰ ਫੇਰ ਦੂਜੇ ਪਾਸੇ ਘੁਮਾ ਦਿਓ ਇਦਾਂ।
ਇੱਧਰ ਸੰਤਰਾ ਛਿੱਲ ਹੋ ਰਿਹਾ ਆ, USA ਤੋਂ ਟ੍ਰੇਨਿੰਗ ਲੈ ਕੇ ਆਏ ਆ ਤੇ ਅੱਜ ਇਹਨਾਂ ਨੇ ਦੱਸਿਆ ਸਾਰਿਆਂ ਨੂੰ ਗੁਣ ਕਿੱਦਾਂ ਸੰਤਰਾ ਛਿੱਲ ਹੁੰਦਾ ਆ ਤੇ ਦੁਨੀਆ ਕਹਿੰਦੇ ਪਰੇ।
ਲੈ ਫੜ।
ਆਹ ਦੇਖ ਲਓ, ਆਹ ਉਹੀ ਮੰਜਾ ਜਿੱਥੇ ਇਹਨਾਂ ਦੀ ਛੋਟੀ ਬੱਚੀ ਜਿਹੜੀ ਸੁਸੂ ਪੋਟੀ ਵੀ ਕਰ ਦਿੰਦੇ, ਜਿੱਥੇ ਇਹ ਨੰਗੇ ਪੈਰੀ ਲੈ ਕੇ ਚੜ੍ਹ ਉੱਤਰ ਵੀ ਜਾਂਦੇ, ਤੇ ਉੱਥੇ ਇਹ ਰੱਖ ਕੇ ਕਿੰਨੂ ਖਾਈ ਜਾਂਦੀ ਹੈ। ਕਿੰਨਾ ਅਨਹਾਈਜੀਨ ਕਪਲ ਹੈ ਇਹ। ਕਹਿੰਦਾ ਟ੍ਰੇਨਿੰਗ ਇਹ ਅਮਰੀਕਾ ਤੋਂ ਲੈ ਕੇ ਆਈ ਹੈ ਸੰਤਰੇ ਛਿੱਲਣ ਦੀ ਹੈ, ਤੇ ਮੂੰਹ ਇਹਦਾ ਗੁਆਟੇਮਾਲਾ ਵਰਗਾ।
आपका ये उपकार जिंदगी भर याद रहेगा मुझे।
ਹੁਣ ਕਾਹਦੀਆਂ ਸੋਚਾਂ ਚੜੀਆਂ? ਬਣਾਉਣਾ ਕੀ? ਆਓ ਗੁਲਾਬਾਂ ਦੇ ਫੁੱਲ ਬਣਾ ਲਓ ਤੋੜ ਕੇ, ਤੜਕਾ ਲਾ ਕੇ।
ਅਸੀਂ ਨਹੀਂ ਖਾਣਾ ਸ਼ਾਹੀ ਪਨੀਰ ਮਿੱਠਾ ਜਿਹਾ।
ਆਹ ਸ਼ਾਹੀ ਪਨੀਰ ਹੀ ਬਣੂ, ਚਾਹੇ ਦੁਨੀਆ ਇੱਧਰ ਦੀ ਉੱਧਰ ਹੋ ਜਾਏ, ਬਣਨਾ ਤਾਂ ਬਣਨਾ ਹੀ ਆ ਬਸ।
ਹੂੰ।
ਏ ਸਟੂਪਿਡ।
ਡੈਡੀ, ਕੀ ਇਹਨਾਂ ਨੇ ਫ੍ਰੀ ਦਾ ਗੇੜਾ
ਉਹ ਭਰਾਵਾ, ਐਨੇ ਰੋਹਬ ਵਾਲੇ ਤੁਸੀਂ ਹੈ ਨੀ ਗੇ। ਤੁਸੀਂ ਜਨਾਨੀਆਂ ਥੱਲੇ ਲੱਗ ਕੇ ਨਾ ਹੁਣ ਤੁਸੀਂ ਆਪਦੇ ਆ ਰੋਬ ਰੂਪ ਜੇ ਖਤਮ ਕਰ ਲਏ ਹਨਾ। ਨਾ ਰੋਬ ਮਾਰ, ਭੁੱਖਾ ਸੌਣਾ ਪੈ ਜਾਊਗਾ ਤੈਨੂੰ। ਮਾਂ ਵੀ ਹੈ ਨਹੀਂ ਤੇਰੀ ਜਿਹੜੀ ਤੈਨੂੰ ਬਣਾ ਕੇ ਦੇ ਦੂਗੀ। ਇਹ ਤਾਂ ਮਿੰਟ 'ਚ ਕਹਿ ਦੂਗੀ ਵੀ ਮੈਂ ਨਹੀਂ ਬਣਾਉਂਦੀ, ਭਾਂਡੇ ਮਾਂਜਣੇ ਪੈਣਗੇ।
ਮਾਰਨ ਜਾਣਾ ਉਧਰ, ਜਦੋਂ ਦੁੱਧ ਲੈਣਾ ਉਧਰ ਲੈ ਆਂਦਾ, ਬਣਾ ਦੂੰਗੀ ਉਧਰ। ਹੁਣ ਬੱਦਲ ਹੋਇਆ, ਮੈਂ ਕਿਹੜੇ ਵੇਲੇ ਬਣਾਉਂਗੀ ਦਾਲ ਸਬਜ਼ੀ?
ਤੁਸੀਂ ਆਪਣੀ ਬਣਾਓ, ਮੈਂ ਆਪਣੀ ਬਣਾ ਲੈਣਾ, ਮੈਂ ਜੁਦਾ ਹੋ ਗਿਆ ਬਸ, ਸਮਝ ਲਓ ਅੱਜ ਤੋਂ।
ਅੱਜ ਤੋਂ ਮੈਂ ਆਪਣੀ ਦਾਲ ਸਬਜ਼ੀ ਆਪ ਬਣਾਉਣੀ ਹੈ।
ਤੂੰ ਤਾਂ ਰੋਜ਼ ਹੀ ਕਹਿੰਦੇ ਇਦਾਂ, ਮੇਰੇ ਨਾਲ ਕੁਝ ਬਣਾ ਕਰੋ, ਮੇਰੇ ਨਾਲ ਕੁਝ ਬਣਾ ਕਰੋ, ਫੇਰ ਮੇਰੇ ਤੋਂ ਬਿਨਾਂ ਖਾਣਾ ਵੀ।
ਤੇ ਦੱਸ, ਕਹਿੰਦੀ ਟਾਈਮ ਹੈ ਨਹੀਂ ਮੇਰੇ ਕੋਲ। ਵੀ ਟਾਈਮ ਨਾ ਹੋਣ ਨੂੰ ਤੂੰ ਮਮਾ ਅਰਥ ਦੀ CEO ਆ, ਵੀ ਤੂੰ ਉਧਰ ਬਿਜ਼ੀ ਹੁੰਨੀ ਆ। ਜਾਂ ਤਾਂ ਸੁੱਢ ਲੈ ਇਹ ਹੋਵੇ ਵੀ ਭਾਈ ਮੈਂ ਦਵਾ ਦਵਾ ਕੰਮ ਕਰਕੇ ਤੇ ਨਹਾਉਂਗੀ, ਕੋਈ ਬਰੱਸ਼ ਕਰੂੰਗੀ, ਕੋਈ ਕੱਪੜੇ ਬਦਲੂੰਗੀ, ਹਨਾ। ਉਹ ਤਾਂ ਤੂੰ ਕੁਛ ਕਰਨਾ ਨਹੀਂ ਹੈਗਾ, ਤੇ ਫਿਰ ਘੰਟਾ ਕੋਈ ਗੱਲ ਨਹੀਂ ਲੇਟ ਖਾ ਲੇਂਗੀ, ਫੇਰ ਕੀ ਹੁੰਦਾ ਗਾ? ਕੋਈ ਆਪਦੇ ਬੱਚਿਆਂ ਨੂੰ ਬਣਾ ਕੇ ਖਵਾ ਦੇ ਕਦੇ ਸੁੱਢ ਲੈ।
ਮੈਂ ਕਿਹਾ ਮਸਰਾਂ ਮੂੰਗੀ ਦਾਲ ਨਾਲ ਚੌਲ ਬਣਾ ਲੈਂਦੀ ਆ, ਤਿੰਨ ਚਾਰ ਰੋਟੀਆਂ ਬਣਾ ਲੂੰਗੀ, ਜਿਹਨੇ ਖਾਣੀ ਰੋਟੀ ਖਾ ਲੂਗਾ, ਤੇ ਸਾਨੂੰ ਨਹੀਂ ਰੋਟੀ ਖਾਣ ਨੂੰ ਦਿਲ ਕਰਦਾ ਹੈਗਾ ਹੁਣ।
ਬਣਾ ਲਓ ਫੇਰ।
ਮੈਂ ਨਹੀਂ ਖਾਣਾ ਮਿੱਠਾ ਜਿਹਾ ਲੜਾਈ ਹੋਈ।
<laughs>
ਤੇ ਦੋ ਦੋ ਕੰਮ ਮੈਨੂੰ ਪਾਉਣੇ, ਉਹਦਾ ਹੀ ਪਹਿਲੇ ਸਮਾਨ ਕੱਟਾਂ, ਫਿਰ ਉਹਦਾ ਕੱਟਾਂ।
ਕੱਟਣਾ ਤਾਂ ਪੈਣਾ ਹੀ ਆ।
ਮੈਂ ਨਹੀਂ ਕੱਟਦੀ, ਤੁਹਾਡਾ ਸਮਾਨ ਨਹੀਂ ਮੈਂ ਕੱਟਣਾ, ਮੈਂ ਆਪਣਾ ਕੱਟ ਲੈਣਾ।
ਬਸ ਫਿਰ।
ਆ ਤੇਰਾ ਸਹੁਰਾ ਵੀ ਸੋਚਦਾ ਹੋਣਾ ਹਨਾ ਵੀ ਕਿੱਧਰੋਂ ਮੇਰੇ ਨਾਗਰਾਜੇ ਨੇ ਆਹ ਰੀਲਾਂ ਤੇ ਨੱਚਣ ਵਾਲੀ ਲੈ ਆਂਦੀ, ਹਨਾ। ਮੈਂ ਵੀ ਸੀਰੀਅਸਲੀ ਪਰਮਾਤਮਾ ਅੱਗੇ ਹੱਥ ਬੰਨ੍ਹਦੀ ਵੀ ਤੇਰੇ ਵਰਗੀਆਂ ਰੀਲਾਂ ਤੇ ਨੱਚਣ ਵਾਲੀਆਂ ਤਾਂ ਨਾ ਆਉਣ ਪਰਮਾਤਮਾ ਕਿਸੇ ਦੇ ਘਰੇ ਵੀ।
ਸਾਡੇ ਤੇ ਤਾਂ ਪਈ ਵੀ ਆ ਹਜੇ ਸਬਜ਼ੀ, ਸਾਡਾ ਸਰ ਗਿਆ।
ਫੇਰ ਉਹੀ ਖਾ ਲੈਣੀ।
ਹੋਰ ਮੈਂ ਰੋਟੀ ਲੱਗੀ ਬਣਾਉਣ, ਆਪਣਾ ਕੰਮ ਕਰਕੇ ਫਰੀ, ਤੁਸੀਂ ਬਣਾਈ ਜਾਇਓ ਸ਼ਾਹੀ ਪਨੀਰ ਅੱਧੀ ਰਾਤ ਤੱਕ।
ਚਲੋ ਚਲੋ।
ਸਵੇਰ ਨੂੰ ਕੁੜੀਆਂ ਸਕੂਲੇ ਵੀ ਜਾਣਾ, ਮੈਂ 12 ਥੋੜ੍ਹੀ ਵਜਾਉਣੇ ਆ, ਸਵੇਰ ਨੂੰ ਉੱਠਣਾ ਵੀ ਆ।
ਫੇਰ ਕੀ ਹੋਇਆ, ਸਕੂਲੇ ਰੋਜ਼ ਹੀ ਜਾਂਦੀ ਉਹ।
ਐਵੇਂ ਕੱਲ੍ਹ ਕਿੱਥੋਂ ਗਈ ਸੀ?
ਫੇਰ ਕੀ ਹੋਇਆ, ਸਕੂਲੇ ਜਾਣਾ ਤਾਂ ਕੋਈ ਖਾਣਾ ਬਣਾਉਣਾ ਹੀ।
ਜਿੱਦਾਂ ਛੁੱਟੀ ਹੋਵੇ ਉਦੋਂ ਭਾਵੇਂ ਰਾਤ ਮੈਨੂੰ 12 ਵਜੇ ਤੱਕ ਜਗਾਈ ਰੱਖੋ ਕਿ ਸਵੇਰ ਛੁੱਟੀ ਹੋਵੇ, ਚਲੋ ਲੇਟ ਵੀ ਉੱਠ ਜਾਂਗੇ।
ਲੈ ਲਓ ਲੈ ਲਓ ਲਓ।
ਜਿੱਦਾਂ ਨਾ ਹੋਵੇ ਉਦੋਂ ਮੈਂ ਟਾਈਮ ਨਾਲ ਸੌਂਦੀ ਹੁੰਦੀ।
ਚੁੱਪ ਕਰ।
ਉਹ ਭਰਾਵਾ ਤੇਰੀ ਆਵਾਜ਼ 'ਚ ਰੋਬ ਹੈ ਨੀਗਾ ਤੇ ਤੂੰ ਨਾ ਇਹੋ ਜਿਹਾ ਕੰਮ ਕਰ, ਹਨਾ। ਜਾਂ ਤਾਂ ਤੂੰ ਪਹਿਲੇ ਨਹੀਂ ਵਲੋਗਿੰਗ ਵਾਲਾ ਪੰਗਾ ਲੈਣਾ ਸੀ, ਹੁਣ ਫਿਰ ਭੁਗਤੋ। ਤੂੰ ਕਰਦਾ ਆਮ ਲੋਕਾਂ ਦੀ ਹਨਾ ਰੀਸ, ਉਹ ਰੋਬ ਮਾਰਦਾ ਵੀ ਮੈਂ ਤਾਂ ਸ਼ਾਹੀ ਪਨੀਰ ਹੀ ਖਾਣਾ। ਉਹ ਭਰਾਵਾ ਮਿਹਨਤ ਕਰਦੇ ਆ, ਉਹਨਾਂ ਦੀਆਂ ਜਿਹੜੀਆਂ ਰੀਸ ਉਹ ਆਕੜਾਂ ਨੇ ਉਹ ਚੱਲਦੀਆਂ ਨੇ, ਹਨਾ, ਤੇਰੀਆਂ ਨਹੀਂ ਚੱਲਦੀਆਂ, ਤੈਨੂੰ ਤਾਂ ਭੁੱਖਾ ਸੌਣਾ ਪਊਗਾ।
ਮੇਰਾ ਆਟਾ ਜਿਹੜੀ ਗੁੱਝਿਆ ਹੋਇਆ ਆ, ਆਪਾਂ ਰੋਟੀ ਹੁਣ ਬਣਾ ਕੇ ਵਿਹਲੇ, ਸਬਜ਼ੀ ਸਾਡੀ ਬਣੀ ਪਈ ਓ ਆ।
ਲੱਤਾਂ ਕਾਹਤੋਂ ਹਿਲਾਈ ਜਾਨੀ ਵੇ?
ਜੇ ਸ਼ਾਹੀ ਪਨੀਰ ਬਣਾਉਗੇ ਆਪਾਂ ਥੋੜਾ ਥੋੜਾ ਲੈ ਲਾਂਗੇ।
ਨਾ, ਹੱਥ ਵੀ ਨਹੀਂ ਲਾਉਣ ਦੇਣਾ ਮੈਂ।
ਨਾ ਮੈਂ ਡੈਡੀ ਨੂੰ ਲੋਨ ਦਊਂਗੀ।
ਬਾਪੂ ਨੂੰ ਦੇਣਾ ਦੇਣਾ। ਉਹਦੇ ਤੇ ਗੇਟ ਖੋਲ ਕੇ ਆ ਗਈ।
ਆਹ ਦੇਖ ਲਓ ਹਨਾ, ਪਤਾ ਨਹੀਂ ਕਿਹੜਾ 6 ਲੱਖ ਬੰਦਾ ਜਿਨ੍ਹਾਂ ਨੇ ਇਹਨਾਂ ਨੂੰ ਸਬਸਕ੍ਰਾਈਬ ਕੀਤਾ ਹੋਇਆ। ਪਤਾ ਨਹੀਂ ਤਾਂ ਉਹਨਾਂ ਦੇ ਘਰਾਂ 'ਚ ਵੀ ਆਹ ਕੁਛ ਚੱਲਦਾ, ਪਤਾ ਨਹੀਂ ਉਹਨਾਂ ਤੋਂ ਗਲਤੀ ਨਾਲ ਹੋ ਗਿਆ। ਬੇਹਾ ਆਟਾ ਹੈਗਾ, ਬੇਹੀ ਸਬਜ਼ੀ ਹੈ, ਕਹਿੰਦੀ ਮੈਂ ਤਾਂ ਬਣਾਉਂਗੀ ਤੇ ਪੈ ਜਾਊਂਗੀ। ਚਾਹ ਨਹੀਂ ਬਣਾਉਣੀ ਕਿਉਂਕਿ ਬਰਤਨ ਸਾਫ਼ ਕਰਨੇ ਪੈਣਗੇ, ਜੂਸ ਨਹੀਂ ਬਣਾਉਣਾ ਕਿਉਂਕਿ ਉਹ ਵੀ ਬਰਤਨ ਸਾਫ਼ ਕਰਨੇ ਪੈਣਗੇ। ਬਸ ਗੱਲ ਖਤਮ, ਕਹਿੰਦੀ ਜੋ ਹੈਗਾ ਬਸ ਖਾ ਕੇ ਪੈ ਜਾਓ।
क्या बोल रहे हो वो समझ में नहीं आ रहा। वो क्या नीचे सबटाइटल भी नहीं है ना?
ਪਤਾ ਨਹੀਂ ਕਿਹੜੇ ਇਹਨਾਂ ਦੇ ਫੈਨ ਆ ਜਿਹੜੇ ਆ ਕੇ ਸਾਡੀਆਂ ਵੀਡੀਓ ਥੱਲੇ ਕਮੈਂਟ ਕਰਦੇ ਵੀ ਤੁਸੀਂ ਕੀ ਲੈਣਾ। ਸੁੱਟ ਲਓ ਇਹਨਾਂ ਨੂੰ, ਕਹਿ ਦਿਆ ਕਰੋ ਮਾੜਾ ਮੋਟਾ।
ਇਹਦੇ ਕੀ ਕੀ ਬਣਾਉਣਾ?
ਤੇਰਾ ਮੈਂ ਕਿੰਨੀ ਮਾੜੀ ਹੋ ਗਈ।
ਦੋਨਾਂ ਨੇ ਅਲੱਗ-ਅਲੱਗ ਸਬਜ਼ੀ ਬਣਾਉਣੀ ਆ ਅੱਜ, ਦੇਖਦੇ ਆ ਕੀ ਕੀ ਬਣਦਾ। ਤੇ
ਅਲੱਗ ਤਾਂ ਨਹੀਂ ਬਣਾਉਣੀ ਮੈਂ ਤਾਂ ਸ਼ਾਹੀ ਪਨੀਰ ਦਾ
ਨਹੀਂ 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 ਹੋਊਗਾ।
ਤੇ ਚੱਲ ਨਹੀਂ ਕਰਨਾ।
ਚੈਲੰਜ ਕੋਈ ਅਸੀਂ ਨਹੀਂ ਕਰਨਾ ਚੈਲੰਜ।
ਚਲੋ ਠੀਕ ਆ ਜੀ, ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਚ ਰੱਖੇ, ਤੰਦਰੁਸਤੀ ਦੇਵੇ, ਤਰੱਕੀਆਂ ਦੇਵੇ। ਏਦਾਂ ਹੀ ਸਾਡੇ ਵਲੌਗਸ ਨੂੰ ਪਿਆਰ ਕਰਦੇ ਰਹੋ। ਸਾਰਿਆਂ ਦਾ thank.
ਆਹ ਨਾਗਰਾਜਾ ਜੀ, ਜਿਹੜੀਆਂ ਦੁਆਵਾਂ ਤੂੰ ਲੋਕਾਂ ਨੂੰ ਦੇਈ ਜਾਂਦਾ ਨਾ, ਇਹ ਆਪ ਨੂੰ ਲੈ ਲਾ। ਤੁਸੀਂ ਦੋਨੇ ਪਿਓ ਪੁੱਤ ਰੋਟੀ ਖਾ ਕੇ ਸੋ ਜਾਓ ਨਾ, ਇੰਨਾ ਹੀ ਬਹੁਤ ਆ।
ਹੋ ਗਏ ਨੇ ਰੈਡੀ, ਕਿਤੇ ਚੱਲ ਪਏ ਲੁਧਿਆਣੇ ਨੂੰ। ਅਸੀਂ ਚੱਲੇ ਹਾਂ ਲੁਧਿਆਣਾ ਤੇ ਮੈਡਮ ਤਿਆਰ ਹੋ ਗਈ ਹੈ ਤੇ ਮੈਂ ਉਹੀ ਵਿਚਾਰੇ ਨੇ ਮਾਤੜ ਜਿਹੜੇ ਉਹੀ ਲੀੜੇ ਪਾ ਲਿਆ। ਕੱਪੜਿਆਂ ਦਾ ਕੀ ਆ, ਮੈਂ ਕਿਹਾ ਲੁਧਿਆਣੇ ਜਾਣਾ ਮੈਂ, ਫਾਇਦਾ ਤੇ ਨਹੀਂ ਉੱਥੇ ਜਾ ਕੇ ਤਿਆਰ
ਲੈ ਦੱਸ, ਜਿਹੜੀ ਚੀਜ਼ ਦਿਖਣੀ ਆ ਬਸ ਉਹ ਤਿਆਰ ਹੋ ਗਈ, ਤੇਰਾ ਕੀ ਆ ਗਿੱਟਲਾ? ਤੂੰ ਤਾਂ ਭਾਵੇਂ ਨਾ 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 ਉਹ ਕੱਪੜੇ ਚੇਂਜ ਕਰ, ਤੂੰ ਤਾਂ ਕੈਮਰੇ ਦੇ ਪਿੱਛੇ ਹੀ ਰਹਿਣਾ। ਤੂੰ ਕਿਉਂ ਐਵੇਂ ਨਹਾ ਕੇ ਸਰੀਰ ਖਰਾਬ ਕੀਤਾ ਹਨਾ? ਉਤੋਂ ਪਾਣੀ ਦੀ ਵੀ ਸ਼ਾਰਟੇਜ ਆ, ਤੁਸੀਂ ਤਾਂ ਘੱਟ ਹੀ ਨਹਾਇਆ ਕਰੋ ਜਿਨ੍ਹਾਂ ਨੇ ਕੈਮਰੇ ਪਿੱਛੇ ਰਹਿਣਾ ਹੁੰਦਾ।
ਤੁਰ ਹੋਵਾਂਗੇ।
ਅਸੀਂ ਕਿਹੜਾ ਬਗਾਨੀ ਥਾਂ ਜਾਣਾ, ਸਾਰੇ ਤਾਂ ਆਪਣੇ ਆ, ਕਿਉਂ ਰੀਤੇ, ਹੈਨਾ? ਤੇ ਮੈਡਮ ਅੱਜ ਥੋੜੀ ਜਿਹੀ ਲੁੱਕ ਇਹਨੇ ਚੇਂਜ ਕੀਤੀ ਹੈ ਹੈ ਹੈ।
ਟੌਰ ਟੌਰ ਬੰਦੇ ਨੂੰ ਕੱਢਦੇ ਰਹਿਣਾ ਚਾਹੀਦਾ।
ਠੀਕ ਆ ਜੀ।
ਆਹ ਦੇਖ ਲਓ ਸੁੱਡਲ ਜੀ ਹਨਾ, ਇਹ ਆਪਣੇ ਆਪ 'ਚ ਘੈਂਟ ਬਣੀ ਜਾਂਦੀ ਹੈਗੀ। ਇਹਨੂੰ ਆਏਂ ਆਖਣੀ ਮੈਂ ਹੀ ਲੈਕਮੇ ਫੈਸ਼ਨ ਵੀਕ 'ਚੋਂ ਕੋਈ ਨਵਾਂ ਡਿਜ਼ਾਈਨ ਲੈ ਕੇ ਆਈ ਹਾਂ। ਹੁਣ ਇਹਨੂੰ ਐਂ ਲੱਗਦਾ ਉਹ ਵੀ ਲੋਕ ਮੈਨੂੰ ਕਾਪੀ ਕਰਨਗੇ ਬਸ, ਬਾਕੀ ਤਾਂ ਬੇਵਕੂਫੀ ਆ ਸਾਰੇ, ਮੈਂ ਹੀ ਇਕੱਲੀ ਫੈਸ਼ਨ ਲੈ ਕੇ ਆਉਣੀ ਆ ਦੁਨੀਆ ਤੇ।
ਤੇ ਉਹ ਸਗੋਂ ਬਲੈਕ ਲਾਉਣੀ ਆ।
ਕੀ?
ਉੱਪਰ ਉਹ ਬਲੈਕ ਲਾ ਲਾ।
ਆ ਬਲੈਕ ਵੀ ਆ। ਬਟ ਵਾਈਟ ਹੀ ਜ਼ਿਆਦਾ ਜੱਚਦਾ ਬਲੈਕ ਤੇ।
ਚੱਲ ਠੀਕ ਆ ਫਿਰ, ਵਾਈਟ ਹੀ ਸਹੀ ਆ।
ਆ ਵੇਖੋ, ਤੁਸੀਂ ਦੱਸੋ।
ਜਾਂ ਜੋ ਮਰਜ਼ੀ ਲਾ ਲਾ, ਵਧੀਆ ਆ, ਸਾਰੇ ਸੋਹਣਾ ਲੱਗਦਾ।
ਆਹ ਲੈ ਦੇਖ ਲਓ ਹਨਾ ਗਿੱਟਲ ਜੇ ਨੂੰ, ਇਹਨੂੰ ਇਹਦੇ ਨੂੰ ਮੈਨੂੰ ਲੱਗਦਾ ਵੱਧ ਇੰਟਰਸਟ ਹੋਇਆ ਪਿਆ। ਉਹਨੂੰ ਕਰੀਦਾ ਨਹੀਂ ਨਹੀਂ ਤੂੰ ਆਹ ਕਲਰ ਪਾ, ਆਹ ਜ਼ਿਆਦਾ ਸੋਹਣਾ ਲੱਗਦਾ। ਤੇ ਉਹ ਦੇਖ ਲਓ, ਉਹ ਅੱਗੋਂ ਐਂ ਫੀਲਿੰਗ ਲਈ ਜਾਂਦੀ ਜਿਵੇਂ ਸਨਾਵਰ ਪੜੀ ਹੁੰਦੀ ਆ।
ਚੈੱਕ ਕਰੋ, ਇਹਨਾਂ ਨੇ ਗੱਡੀ ਸਾਰੀ ਮੈਂ ਰਾਤੀ ਧੋਤੀ ਰਹੀ ਨਾ, ਮੈਂ ਸਵੇਰੇ ਸਾਜਰੇ ਜਾਣਾ ਤੇ ਵੇਖੋ ਗੱਡੀ ਲੱਗੀ ਪਿੱਛੇ। ਲਓ ਵੀ ਯਾਰ ਹੁਣੀ ਵੀ ਰੈਡੀ ਨੇ, ਪੈਂਟ ਨਵੀਂ ਆ ਬਸ, ਸ਼ਰਟ ਤੇ ਜੈਤੀ ਆਪਣੀ ਪੁਰਾਣੀ ਆ। ਮੈਂ ਕਿਹਾ ਚਲੋ ਜਾਣਾ ਤੇ ਗੱਡੀ 'ਚ ਹੀ ਆਪਾਂ, ਕੀ ਕਰਨ ਲੀੜੇ ਪੱਕ।
ਤੇ ਦੱਸ ਹੁਣ ਕੀ ਵਾਰੀ ਵਾਰੀ ਬੋਲ ਕੇ ਮਨ ਜਿਹਾ ਸਮਝਾਈ ਜਾਂਦਾ ਗਾ। ਹੁਣ ਉਹ ਲੋਕ ਕੱਪੜੇ ਬਸ ਨਵੇਂ ਲੈਣੋਂ ਹਟ ਜਾਣ ਤੇ ਸੋਚ ਲੈਣ ਚੱਲ ਕੋਈ ਨਹੀਂ ਗੱਡੀ 'ਚ ਜਾਣਾ, ਇੱਥੇ ਤਾਂ ਜਾਣਾ ਹੈ। ਇਹਦੇ ਪਿੱਛੇ ਲੌਜਿਕ ਕੀ ਹੋਇਆ? ਨਾ ਨਹਾਓ ਨਾ ਕੱਪੜੇ ਪਾਓ, ਇੱਥੇ ਤਾਂ ਜਾਣਾ।
ਇਹ ਕਿੱਦਾਂ ਇਹ ਤੇ ਫਿਰ ਤੇਜ਼ ਮੀਂਹ ਹੋ ਗਿਆ।
वो बारिश तेज हो रही है, नीचे देखिए। ਹਾਂਜੀ ਬਾਊ।
ਚੱਲ ਜਦ ਮੀਂਹ ਤੋਂ ਪਹਿਲਾਂ ਪਹਿਲਾਂ ਆਪਾਂ ਪਹੁੰਚ ਜਾਣਾ।
ਜੱਟ ਦੀਆਂ ਟੋਰਾਂ ਨੇ, ਜੱਟ ਦੀਆਂ ਟੋਰਾਂ ਨੇ, ਤੁਰਦਾ ਮੀਂਹ ਦੇ ਵਿੱਚ।
ਯਾਰ ਮੈਨੂੰ ਐਂ ਦੱਸੋ ਹੈ, ਇਹ ਜਦੋਂ ਦੀ ਹੁਣ ਦੁਬਾਰਾ ਇਹਨੇ ਵਲੌਗਾਂ 'ਚ ਐਂਟਰੀ ਲਈ ਹੈ ਤਾਂ ਮੈਨੂੰ ਲੱਗਦਾ ਲੱਛਣ ਹੀ ਬਾਹਲੇ ਕਰਨ ਲੱਗ ਗਏ ਹਨਾ। ਇਹ ਸਟਾਰ ਮਤਲਬ ਇਹਨੂੰ ਆਏਂ ਵੀ ਖਣੀ ਮੈਂ ਕੂਲ ਦਿਖੂੰਗੀ, ਪਰ ਕੂਲ ਨਹੀਂ ਦਿਖਦੀ, ਇਹ ਤੋਂ ਤਾਂ ਫੂਲ ਦਿਖਦੀ ਆ ਭੈਣੇ, ਜਿਹੜੇ ਹਿਸਾਬ ਨਾਲ ਤੂੰ ਹਰਕਤਾਂ ਕਰਦੀ ਆ। ਮੈਨੂੰ ਤਾਂ ਲੱਗਦਾ ਤੂੰ ਹੱਲ ਗਈ ਹੁੰਨੀ ਆ।
ਜੱਟ ਤੁਰਦਾ ਮੀਂਹ ਦੇ ਵਿੱਚ।
ਤੁਰਨਾ ਹੀ ਪੈਣਾ, ਕਿਆ ਕਰ ਸਕਦੇ ਹਾਂ।
ਉਹ ਗੱਡੀ ਜੱਟ ਦੀ ਜਾਂਦੀ ਏ ਛਲਾਂਗਾਂ ਮਾਰਦੀ। ਅੱਗੇ
ਕੁਝ ਨਹੀਂ,
ਮੈਨੂੰ ਯਾਦ ਆਉਂਦੀ ਮੇਰੇ ਯਾਰ ਦੀ।
ਆਪਾਂ 2 ਘੰਟੇ ਪਹੁੰਚ ਗਏ ਲੁਧਿਆਣੇ ਵੇਲਾ।
ਤੇ 2 ਘੰਟਿਆਂ ਚ ਪਹੁੰਚੀ ਦਾ ਹੋ ਤਾਂ 3 ਘੰਟੇ ਲੱਗੇ।
ਇਹ ਨਾ ਸਾਰੇ ਵਲੌਗਰ ਹੀ ਇਹੋ ਜਿਹੇ ਹੁੰਦੇ ਆ ਨਾ, ਉੱਧਰ ਐਮਨ ਸਹਿਜ ਕੇ ਦੇਖ ਲਓ, ਉੱਧਰੋਂ ਇਹ ਦੇਖ ਲਓ, ਕਰਨ ਜਗਪ੍ਰੀਤ ਕੇ ਦੇਖ ਲਓ ਹਨਾ। ਜਦੋਂ ਇਹਨਾਂ ਨੂੰ ਕੋਈ ਗੱਲ ਜਿਨ੍ਹਾਂ ਨੇ ਜੁੜਦੀ ਲੱਗਦੀ ਦਿਖਦੀ ਹੋਵੇ, ਫਿਰ ਇਹ ਐਂ ਗਾਣੇ ਗਾਉਣ ਲੱਗ ਜਾਂਦੇ ਹੈਗੇ। ਬਸ ਇਹਨਾਂ ਨੂੰ ਪਤਾ ਹੁੰਦਾ ਵੀ ਜਨਤਾ ਦਾ ਟਾਈਮ ਖਰਾਬ ਹੀ ਕਰਨਾ, ਕਰ ਲੂਗੀ।
ਅਗਲਾ ਆਪਣਾ ਥੱਲੇ ਥੋੜੀ ਜਾਣਾ। ਮੈਂ ਦੱਸਿਆ ਕਮੈਂਟ ਚ ਤੇ ਕਿਵੇਂ ਦੀ ਲੱਗ ਰਹੀ ਆ।
ਲੱਗ
ਆ ਮੇਰੇ ਹਸਬੰਡ ਨੇ ਕਹਿਤਾ ਤੇ ਫੇਰ ਤੁਹਾਨੂੰ ਪਤਾ ਹੀ।
ਹਾਂ, ਉਹ ਮਾੜਾ ਹਾਂ।
ਕਹਿੰਦਾ ਬੰਦਾ ਕਦੇ ਕਦੇ ਕਹਿੰਦਾ ਜਨਾਨੀ ਨੂੰ ਸੋਹਣੀ ਲੱਗਦੀ ਆ, ਕੋਈ ਨਹੀਂ ਕਹਿੰਦਾ ਡੇਲੀ।
ਆਹ ਦੇਖ ਲਓ ਲੈ ਹਨਾ, ਸੁੱਡਲ ਜੀ ਕਹਿੰਦੀ ਦੱਸੋ ਮੈਨੂੰ ਵੀ ਮੈਂ ਸੋਹਣੀ ਲੱਗਦੀ ਆ। ਕਮਲੇ ਜਿਹੜਾ ਹੈ ਬਾਥਰੋਬ ਪਾਈ ਫਿਰਦੀ ਆ, ਕਿਹੜੇ ਹੋਟਲ ਚੋਂ ਚੱਕ ਲਈ ਇਹ ਤਾਂ ਮੋੜਿਆ ਉਹਨਾਂ ਦਾ ਭਾਲਦੇ ਫਿਰਦੇ ਆ ਉਹ। ਤੇ ਉੱਤੋਂ ਅੱਜ ਤੂੰ ਵੀਡੀਓ ਪਾਤੀ, ਮੈਨੂੰ ਲੱਗਦਾ ਢਾਉਣਗੇ ਤੈਨੂੰ ਵਿਆਹ 'ਚ ਉਹ ਤਾਂ।
ਲੋ ਵੀ ਮਿੱਤਰੋ, ਕਹਿੰਦੇ ਆਪਾਂ ਪਹੁੰਚ ਗਏ ਆ ਬਸਤੀ ਬਸਤੀ ਬਸਤੀ।
ਲੁਧਿਆਣਾ, ਲੁਧਿਆਣਾ।
ਲੁਧਿਆਣਾ ਚੁੰਗੀ ਮਿਹਰਬਾਨ ਸੀੜਾ ਮੰਗੜ ਜਿੰਦਾਬਾਦ।
ਦੁਕਾਨ ਨਹੀਂ ਹੈਗੀ ਨਾ ਪੂਰੀਆਂ ਦਾ, ਵੇਖ ਲਾ ਉਹਨੇ ਰੇਹੜੀ ਖੋਲ ਵੀ ਲਈ।
ਲੈ ਉਹ ਉਹਦੀ
ਮੈਨੂੰ ਐ ਲੱਗਦਾ ਯਾਰ ਸੁੱਡਲ ਜੀ ਦੇ ਬਿਜਲੀਆਂ ਲਵਾਉਣੀਆਂ ਪੈਣੀਆਂ ਹਨਾ। ਇਹ ਨਾ ਹੁਣ ਆਈ ਸ਼ੋਅ ਕਰਦੀ ਹੈ ਵੀ ਮੈਨੂੰ ਕੋਈ ਫਰਕ ਨਹੀਂ ਪੈਂਦਾ, ਕੋਈ ਮੈਨੂੰ ਕੁਛ ਹੀ ਕਹੀ ਜਾਵੇ, ਪਰ ਇਹ ਐਂ ਨਹੀਂ ਸਮਝਦੀ ਹੈਗੀ ਵੀ ਮੈਂ ਆਪਦਾ ਜਲੂਸ ਆਪ ਹੀ ਕਢਾਈ ਜਾਂਦੀ ਹਾਂ। ਕਿੱਡੀ ਗੰਦੀ ਲੱਗਦੀ ਹੈਗੀ ਇਹ। ਇਹਨੂੰ ਦੇਖ ਕੇ ਨਾ ਮੈਨੂੰ ਐਂ ਲੱਗਦਾ ਵੀ ਉਹ ਬੱਚਾ ਜਿਹੜਾ ਇਹਨਾਂ ਦਾ ਨਹੀਂ ਸੀ, ਇਹ ਤਾਂ ਬਸ ਕੰਟੈਂਟ ਵਾਸਤੇ ਲੈ ਕੇ ਆਏ ਸੀਗੇ, ਜਿਹੜੇ ਹਿਸਾਬ ਨਾਲ ਇਹ ਹਰਕਤਾਂ ਕਰਦੀ ਆ।
ਕਮਾਈ ਹੋਣੀ ਸਗੋਂ ਇਹ ਵੇਲੇ।
ਉਹ ਉਹਨਾਂ ਨੇ ਜਾਣਾ ਹੁੰਦਾ ਨਾ ਜਿਨ੍ਹਾਂ ਦੇ ਘਰੇ, ਜਿੱਦਾਂ ਵੀ ਇਹ ਇੱਥੇ ਰਹਿੰਦੇ ਆਪਣੇ ਨਾ, ਤੇ ਉਹਨਾਂ ਨੂੰ ਘਰੇ ਰੋਟੀ ਨਹੀਂ ਬਣਦੀ ਤੇ ਉਹ ਖਾ ਕੇ ਜਾਂਦੇ ਹੁੰਦੇ ਸਵੇਰੇ ਸਵੇਰੇ।
ਭੋਲਾ ਵੇਖਦਾ ਕਿੱਥੇ ਆ ਗਿਆ ਮੈਂ।
ਪਹੁੰਚ ਗਏ ਬਈ। ਆਪਾਂ ਵੀ ਟੌਰ ਸ਼ੋਰ ਕਰਦੇ ਹੋਏ ਆਈ ਗਏ।
ਬਹੁਤ ਸ਼ੋਰ ਕੱਢਦੇ ਹੋਏ, ਕਿਆ ਬਾਤ।
ਮਾੜਾ ਜਿਹਾ ਤੂੰ ਸਾਨੂੰ ਪਰਿਭਾਸ਼ਾ ਦੇਂਗੀ ਟੌਰ ਸ਼ੌਰ ਦੀ ਹਨਾ? ਜਿਹੜੀ ਤੂੰ ਟੌਰ ਕੱਢੀ ਆ, ਮਤਲਬ ਇਹਨੂੰ ਕਿਹੜੀ ਟੌਰ ਕਹਿੰਦੇ ਆ, ਸਾਨੂੰ ਉਹ ਦੱਸੇਂਗੀ ਮਾੜਾ ਜਿਹਾ? ਇੱਕ ਗੱਲ ਨੋਟ ਕਰਨ ਵਾਲੀ ਹੈ ਯਾਰ, ਜਿੱਦਣ ਦੀ ਮੰਨ ਲਾ ਇਹਨਾਂ ਨੇ ਦੁਬਾਰਾ ਵਲੌਗਾਂ 'ਚ ਐਂਟਰੀ ਲਈ ਹੈ ਨਾ, ਇਹ ਬੋਲਣ ਬਹੁਤ ਲੱਗ ਗਈ ਹਨਾ।
ਥੋੜਾ ਕਰਦੇ ਮੈਂ ਕਰਾਉਣੀ ਹੇਅਰ ਵੀ, ਪਰ ਮੈਂ ਕਰਾ ਕੇ ਆਉਂਗੀ ਕੱਲ ਜਾਂ ਸ਼ਾਮ। ਅੱਜ ਇੱਥੇ ਹੀ ਆ ਆਪਾਂ, ਹੁਣ ਇਹੀ ਕੰਮ ਕਰਾਉਣੇ ਆ ਤੇ ਮੈਂ ਸੋਚਦੀ ਆ ਨੇਲ ਐਕਸਟੈਂਸ਼ਨ ਕਰਾਉਂਗੀ। ਮੈਂ ਇਸ ਲਈ ਨੇਲ ਮੈਂ ਕੁਛ ਨਹੀਂ ਲਾਇਆ, ਕਰਾਉਣੀ ਜ਼ਰੂਰ ਆ, ਵੇਖਿਓ।
ਆਹ ਦੇਖ ਲਓ ਹਨਾ, ਇਹਨੂੰ ਕਹਿੰਦੇ ਆ ਕਲਯੁਗ ਵੀਰੇ। ਸਹੀ ਗੱਲ ਹੈ, ਕਲਯੁਗ ਸੱਚੀ ਆਪਦੀ ਪੀਕ ਤੇ ਆ ਹਨਾ। ਇਹ ਕਿੰਨੇ ਬੇਗੈਰਤ ਮਾਂ ਪਿਓ ਹੈਗੇ। ਬੱਚੇ ਨੂੰ ਜੇ ਬਿਮਾਰ ਵੀ ਹੋ ਜੇ ਨਾ, ਬੁਖਾਰ ਵੀ ਚੜ੍ਹ ਜੇ, ਤਾਂ ਮਾਂ ਪਿਓ ਨੂੰ ਕੁਛ ਚੰਗਾ ਲੱਗਣੋਂ ਹਟ ਜਾਂਦਾ, ਤੇ ਇਹਨਾਂ ਦੀ ਤਾਂ ਕੁੜੀ ਮਰ ਗਈ। ਇਹ ਭੈਣ ਜੀ ਸਲੂਨਾਂ 'ਚ ਜਾ ਜਾ ਨੇਲ ਆਰਟ ਕਰਾ ਰਹੀ ਆ।
ਲਓ ਵੀ ਮਿੱਤਰੋ, ਕਹਿੰਦੇ ਬਾਰਿਸ਼ ਆਈ ਸੀ ਤੇ ਸ਼ੀਸ਼ਾ ਬਿਲਕੁਲ ਖਰਾਬ ਹੋ ਗਿਆ ਸਾਡਾ। ਦੇਖੋ, ਅੰਕਲ ਜੀ ਸਾਈਕਲ ਚਲਾਉਂਦੇ ਹੋਏ ਤੇ ਅੱਗੇ ਟਰੱਕ ਜਾਂਦਾ ਹੋਇਆ।
ਟਿੱਪਰ ਹੈ, ਟਿੱਪਰ।
ਟਿੱਪਰ, ਆਟੋ, ਰੰਗ ਬਰੰਗੇ ਆਟੋ ਆਉਣ ਲੱਗ ਗਏ ਹੁਣ ਤੇ।
ਆਹ ਕੀ ਵਲੌਗ ਹੁੰਦਾ ਯਾਰ? ਆਟੋ ਆ ਗਿਆ, ਟਿੱਪਰ ਆ ਗਿਆ, ਸਾਈਕਲ ਲੰਘ ਗਿਆ, ਅੰਕਲ ਜੀ ਸਾਈਕਲ ਚਲਾਈ ਜਾਂਦੇ, ਇਹ ਵਲੌਗ ਹੁੰਦਾ ਕੋਈ? ਡੰਗਰੋ ਖੋਤੇ, ਤੁਹਾਨੂੰ ਸ਼ਰਮ ਨਹੀਂ ਆਉਂਦੀ ਹੈਗੀ? ਮੈਂ ਤਾਂ ਕਹਿੰਦੀ ਆ ਨਾ, ਇਹੋ ਜਿਹਾ ਕੋਈ ਫੰਕਸ਼ਨ ਆ ਜਾਏ YouTube ਵਿੱਚ ਜਿਹਦੇ ਵਿੱਚ ਇਹੋ ਜਿਹਾ ਕੁਝ ਬੋਲਿਆ ਹੋਵੇ ਤੁਹਾਡੇ ਵਰਗਿਆਂ ਦਾ, ਵਲੌਗ ਹੀ ਨਾ ਅਪਲੋਡ ਹੋਵੇ।
ਤੁਸੀਂ ਭਣੇਵੇਂ ਹੁੰਦੇ ਜੋ।
ਤੁਸੀਂ ਪੜ੍ਹੇ ਹੁੰਦੇ ਜੇ।
ਉਹ ਭਣੇਵੇਂ ਨਾ ਹੁੰਦੀ ਆ, ਉਹ ਵੀ ਕੰਮ ਕਰ ਸਕਦੀ, ਪਰ ਉਹ ਕਰਦੀ ਨਹੀਂ, ਵਿਹਲੀ ਆ, ਬੈਠੀ ਟੌਰ ਨਾਲ।
ਜੱਟ ਦੀਆਂ ਟੋਰਾਂ ਨੇ, ਜੱਟ ਤੁਰਦਾ ਮੜਕ ਦੇ ਨਾਲ।
ਗੇਟਾ ਵੀ ਨਿਕਲਦਾ ਹੁੰਦਾ ਜੱਟ।
ਚੱਲ ਆਲੂ ਵਾਲੀਆਂ ਖਾਈਏ ਪਹਿਲਾਂ, ਫਿਰ ਦੇਖਦੇ।
ਵੈਸੇ ਨਾ ਕੋਈ ਵੀ ਜਗ੍ਹਾ ਸੁੱਕੀ ਰਹਿਣ ਨਾ ਦਿਓ ਤੁਸੀਂ ਜਿੱਥੇ ਤੁਹਾਡੀ ਬੇਇੱਜ਼ਤੀ ਨਾ ਹੋਵੇ ਹਨਾ। ਨਾ ਪਿਓ ਨੂੰ, ਨਾ ਮਾਂ ਨੂੰ, ਨਾ ਦਾਦੀ ਨੂੰ, ਕਿਸੇ ਨੂੰ ਕੋਈ ਸੰਗ ਨਹੀਂ, ਕੋਈ ਸ਼ਰਮ ਨਹੀਂ ਹਨਾ। ਬੇਤੁਕੀਆਂ ਗੱਲਾਂ ਤੇ ਬੋਲੀ ਜਾਂਦੇ ਆ, ਦੰਦ ਕੱਢੀ ਜਾਂਦੇ ਆ। ਬੰਦੇ ਦੇ ਮੂੰਹ ਤੋਂ ਮੱਖੀ ਨਹੀਂ ਉੱਡਦੀ ਹੁੰਦੀ। ਜੇ ਘਰ 'ਚ ਕਿਸੇ ਦਾ ਕੁੱਤਾ ਵੀ ਮਰ ਜੇ ਤੇ ਇਹਨਾਂ ਦਾ ਤਾਂ ਬੱਚਾ ਸੀ ਯਾਰ।
ਕਿੱਥੇ ਮਰਜੀ ਚੱਲ ਜੀ, ਆਲੂ ਵਾਲੀਆਂ ਮੰਮੀ ਦੀਆਂ ਮਸ਼ਹੂਰ ਆ ਫਿਰ।
ਹਾਂ, ਗੱਲਬਾਤ ਆ ਹੁਣ।
ਗੱਲਬਾਤ ਹੈਗੀ ਹੈ ਫਿਰ ਹੈ ਮੰਮੀ।
ਪੂਰੀ ਟੋਰ ਆ ਕੇ।
ਹੋਰ ਆ ਫਿਰ ਜੱਟ ਦੀ ਏ।
ਨਿੱਕੀ ਜੀ ਸਾਡੀ ਮੰਮੀ ਟੋਰ ਬੜੀ ਫਿਰ।
ਹਾਂ।
ਉਹ ਵਿਚਾਰੀ ਬੈਠੀ ਆ ਤੇ ਗੋਡੇ।
ਸੁੱਡਲੇ, ਜੇ ਉਹ ਤੈਨੂੰ ਬਣਾ ਕੇ ਖਵਾਈ ਜਾਂਦੀ ਹੈ ਤਾਂ ਖਾ ਲਾ, ਹਰਕਤਾਂ ਨਾ ਕਰ, ਬੇਲਣਾ ਵੀ ਮਾਰੂਗੀ ਅੱਕ ਕੇ ਉਹ। ਲੈ ਦੱਸ, ਉਹਨੂੰ ਕਹੀ ਜਾਂਦੀ ਵੀ ਛੋਟੀ ਜਿਹੀ ਹੈ ਸਾਡੀ ਮੰਮੀ, ਤੇ ਤੂੰ ਗਾਹਾਂ 5'11 ਦੀ ਐ, 4 ਫੁੱਟ ਦੀ ਤੂੰ ਆ।
ਸਾਡੇ ਦਿਲ ਤੇ, ਸਾਡੇ
ਦਿਲ ਤੇ ਛੁਰੀਆਂ ਚਲਾਈਆਂ ਨੇ, ਅਸਾਂ ਫੜੇ ਦਿਲ ਫੜ ਕੇ, ਅਸਾਂ ਬਹਿ ਕੇ ਦਿਲ ਫੜ ਕੇ।
ਪੀ ਕਿੱਥੇ ਗਈ? ਉਹ ਗਈ ਪੀ।
ਬਈ ਇੱਥੇ ਪਾਰਲਰ ਵੀ ਆ ਸਾਹਮਣੇ।
ਲੈ ਮੀ ਮਿੱਤਰ।
ਬਈ ਇਹਦੇ ਤਾਂ ਕੌਣ ਕਰ ਸਕਦਾ ਇਹ?
ਆਹ ਦੇਖ ਲਓ ਸੁੱਡਲ ਜੀ ਹਨਾ, ਜਦੋਂ ਦੀ ਕਾਰ 'ਚ ਬੈਠੀ ਵੀਰੇ ਅੰਤਾਕਸ਼ਰੀ ਖੇਡੀ ਜਾਂਦੀ ਆ, ਉਹ ਜਦੋਂ ਮਾੜਾ ਜਿਹਾ ਗਾਣਾ ਗਾਉਣ ਲੱਗਦਾ ਤੇ ਪੂਰਾ ਕਰ ਦਿੰਦੀ ਆ। ਮੈਨੂੰ ਐਂ ਲੱਗਦਾ ਜਿਵੇਂ ਇਹਦੀ ਦਵਾਈ ਚੱਲਦੀ ਹੁੰਦੀ ਆ ਹਨਾ।
ਆਪਾਂ ਸਿੱਖੇ ਆ ਕਿ ਜੀ ਨਹੀਂ ਕਰ ਸਕਦੇ।
ਮੈਨੂੰ ਨਹੀਂ ਕਰਨਾ ਹਾਲੇ ਤੱਕ ਯਾਰ।
ਮੈਂ ਤਾਂ ਨਿੱਕੇ ਨਿੱਕੇ ਬੱਚੇ ਤੱਕ ਨੂੰ ਸਿਖਾਤਾ।
ਮੈਂ ਤੇ
ਮੈਂ ਕਹਾ ਨਹੀਂ ਨਹੀਂ, ਜਦ ਮੇਰੀ ਇਹਨਾਂ ਨਨਾਣ ਦੀਆਂ ਕੁੜੀਆਂ ਵਾ, ਦੋਨਾਂ ਦੀ ਸ਼ਾਇਦ ਮੈਂ ਦੂਜੀ ਨੂੰ ਤਾਂ ਨੀ ਦੇਖਿਆ ਕਦੇ ਕਦੇ।
ਉਹ ਜਵਾਕ, ਸਹੀ ਗੱਲ ਆ, ਜਵਾਕ ਬੜੇ ਕਰ ਲੈਂਦੇ ਆ ਹਨਾ।
ਛੋਟੀ ਮਿੰਟ ਅੱਜ ਕਰਦੀ ਚੱਕ।
ਲੈ ਦੱਸ ਗਿੱਟਲੇ, ਤੇਰੇ ਤੋਂ ਉਮੀਦ ਹੀ ਇਹ ਸੀ, ਉਹ ਉਮੀਦ ਤੇ ਤੂੰ ਖਰੀ ਉਤਰ ਗਈ। ਹੁਣ ਤੂੰ ਬੱਚਿਆਂ ਨੂੰ ABC ਸਿਖਾਉਣੋਂ ਤਾਂ ਰਹੀ, ਆਹੀ ਕੁਛ ਸਿਖਾਏਂਗੀ ਜਿਹੜਾ ਆਪ ਕਰਦੀ ਐ। ਬਹਾ ਦਿਓ ਬਸ ਹੁਣ ਬੇੜਾ ਦੁਨੀਆ ਦਾ, ਆਪ ਤਾਂ ਇਹੋ ਜਿਹੇ ਕਿੱਤੇ ਲੱਗੇ ਹੋ, ਲੋਕਾਂ ਦੇ ਜਵਾਕ ਵੀ ਖਰਾਬ ਕਰ ਦੋ। ਸੁੱਡਲੋ ਡੰਗਰੋ ਖੋਤਿਓ।
ਚੱਲ ਆਹ ਸੜਕ ਅੱਗੇ ਨਿਕਲ ਜਾਂਦੀ ਹੈ।
ਉਧਰ ਜਾਣ ਦੇ ਮੰਡੀ ਦੇ ਵਿੱਚੋਂ ਲਾਗੇ ਪਿਆ ਉੱਧਰ। ਸਟਾਪ! ਓਏ ਓਏ, ਰੁਕੋ ਰੁਕੋ ਰੁਕੋ, ਉਹ ਸਾਰਾ ਪਿੰਡ ਹੀ ਪੈ ਗਿਆ।
ਪੈ ਗਿਆ।
ਉਹ ਚੜਾਮ ਇਕੱਠੇ ਹੋਏ ਕਹਿੰਦਾ।
ਜੇ ਆਪਾਂ ਉਧਰ ਦੀ ਆਂਦੇ ਜਿੱਦਾਂ ਦੀ ਉਧਰ ਜ਼ਰੂਰ ਬਣਾ ਆਪਾਂ ਨੂੰ ਪਿੰਡ ਦੇ ਵਿੱਚ।
ਲੈ ਦੱਸ, ਕਾਰਾਂ 'ਚ ਬੈਠ ਕੇ ਜਿਹੜੇ ਹਿਸਾਬ ਨਾਲ ਤੁਸੀਂ ਹੁੜਦੰਗਬਾਜ਼ੀ ਕਰਦੇ ਹੋ ਤੇ ਫਿਰ ਆਹੀ ਕੁਛ ਸੁਣੋਗੇ ਹੁਣ ਤੁਸੀਂ। ਆਪਦੀ ਕਰਤੂਤ ਦਿਖਾਈ ਦਿੰਦੇ ਹੋ ਹਨਾ, ਗੁੱਝੇ ਨਹੀਂ ਰਹਿੰਦੇ, ਜਿੱਥੇ ਮਰਜ਼ੀ ਵਗ ਜਾਓ ਤੁਸੀਂ।
16 Pro Max, ਜੇ 15 Pro Max ਲੈਣਾ, ਜੇ ਗੋਲਡ ਚ ਲੈਣਾ ਤਾਂ 54,000 ਦਾ ਸੀ, ਤੇ ਜੇ ਉਹਦਾ ਦੂਜਾ ਲੈਣਾ ਸੀਗਾ ਉਹ ਸੀਗਾ 52,000 ਦਾ, ਪਰਪਲ ਕਲਰ। ਮੈਂ ਕਿਹਾ ਪਰਪਲ ਵਾਲਾ ਕਲਰ ਮੈਂ ਜ਼ਿਆਦਾ ਨਹੀਂ, ਕੁੜੀਆਂ ਵਾਲੇ ਲੈਂਦੇ ਹੈਗੇ ਆ ਕਈ ਬੰਦੇ ਕੋ ਪਰਪਲ, ਨਾਲ ਜਨਾਨੀਆਂ ਜਨਾਨੀਆਂ ਵਾਲੇ ਰੰਗ ਬਹੁਤ ਵਧੀਆ, ਉਹਨਾਂ ਨੂੰ ਰੰਗ ਵਧੀਆ ਲੱਗਦਾ ਆਪਾਂ ਨੂੰ।
ਕੁੜੀਆਂ ਕੜੀਆਂ ਜਿਹੀਆਂ ਲੈਂਦੀਆਂ ਯਾਰ, ਕਲਰ ਵਧੀਆ ਲੱਗਦਾ ਉਹਨਾਂ ਨੂੰ।
ਆਹ ਦੇਖ ਲਓ ਹਨਾ, ਦੋ ਦੋ ਪੱਤੇ ਖਾ ਕੇ ਗੋਲੀਆਂ ਦੇ ਮਰਦ ਬਣੇ ਫਿਰਦੇ ਆ, ਹੀ ਨਹੀਂ ਸੋਚ ਸਮਝੀ ਸੋਚੀ ਜਾਂਦੇ ਵੀ ਅਸੀਂ ਬੋਲੀ ਕੀ ਜਾਂਦੇ ਹੈਗੇ ਹਨਾ। ਲੈ ਦੱਸ, ਤੂੰ ਕਿੱਧਰੋਂ ਆ ਗਿਆ ਸੌਰਟ ਆਊਟ ਕਰਨ ਵਾਲਾ? ਉਹ ਕਿਹੜਾ ਇਹ ਕਹਿ ਕੇ ਬਣਾਉਂਦੇ ਆ ਫੈਕਟਰੀ ਵਿੱਚ ਵੀ ਪਰਪਲ ਕਲਰ ਹੈ ਜਿਹੜਾ ਕੱਲਾ ਲੇਡੀਜ਼ ਲੈ ਸਕਦੀਆਂ ਨੇ। ਇੱਥੇ ਬੌੜ ਮਾਰੀ ਜਾਂਦੇ ਹੋ ਡੱਕ ਕੇ ਗੋਲੀਆਂ ਦੇ।
ਉਹ ਕੱਟ ਲਈ ਉਹ ਬਲੌਗ ਸਾਲਾ, ਕੱਟ ਲਈ ਉਹ ਚ ਭੈਣ ਚੋ।
ਵਿੱਚੇ ਰਹਿ ਗਿਆ, ਵਿੱਚੇ ਰਹਿ ਗਿਆ। ਕੋਈ ਨਹੀਂ, ਕੱਟ ਲਾਂਗੇ।
ਕਹਿੰਦੇ ਲੋਕ ਖਾਂਦਾ, ਮੈਂ ਖਾਂਦਾ ਸਾਲੇ ਲੋਕ ਸੜਕ ਤੋਂ ਪੱਟ ਪੱਟ ਕੇ, ਮੈਨੂੰ ਸਵਾਦ ਲੱਗਦੀ ਯਾਰ।
ਤੁਹਾਡੇ ਨਹੀਂ, ਤੁਹਾਡੇ ਬੁੜੇ ਦੀ ਖਾਂਦਾ, ਸਰਕਾਰ ਦੀ ਖਾਂਦਾ।
ਸਰਕਾਰ ਨਹੀਂ ਖਾਂਦਾ। ਸਾਡੇ ਪਿੰਡ ਵਾਲੀ ਸੜਕ ਮੈਂ ਹੀ ਖਾਧੀ ਸਾਰੀ, ਤਾਂ ਹੀ ਟੋਏ ਏਡੇ ਏਡੇ ਆ।
ਹਾਂ, ਤਾਂ ਹੀ ਟੋਏ ਕੁੜੀ ਆ ਘੱਟਾ।
ਲੈ ਦੱਸ, ਤੁਹਾਡੇ ਵਰਗੇ ਨਾ ਸੜਕਾਂ ਤੋਂ ਲੁੱਕ ਪੱਟ ਪੱਟ ਕੇ ਖਾ ਸਕਦੇ ਆ, ਮਹਿੰਗੀਆਂ ਚੀਜ਼ਾਂ ਤੁਸੀਂ ਅਫੋਰਡ ਵੀ ਨਹੀਂ ਕਰ ਸਕਦੇ। ਆ ਟੱਟੀਆਂ ਨਾਲੀਆਂ ਸੜਕਾਂ ਤੇਰੇ ਵਰਗੇ ਅਮਲੀ ਲੋਕ ਹੀ ਖਾਂਦੇ ਆ ਹਨਾ, ਸਰਪੰਚ ਵਿਚਾਰੇ ਐਵੇਂ ਹੀ ਬਦਨਾਮ ਕਰ ਰੱਖੇ ਹੈਗੇ। ਹਾਂਜੀ, ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਆਪਦੀ ਰਾਏ ਕਮੈਂਟ ਬਾਕਸ ਵਿੱਚ ਦੇਣਾ ਬਿਲਕੁਲ ਨਹੀਂ ਭੁੱਲਣਾ। ਮਿਲਦੇ ਕਿਸੇ ਹੋਰ ਵੀਡੀਓ ਨਾਲ, ਬਾਏ।